ਬੰਦਾ ਭਾਵੇਂ ਸਾਰੀ ਉਮਰ ਹੀ ਦੌੜਾਂ ਲਾਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਜਿਹੜੇ ਘਰ ਵਿੱਚ ਨਸ਼ਾ ਹੋਵੇ, ਉੱਥੇ ਕਦੇ ਸ਼ਾਂਤੀ ਨਹੀਂ ਆ ਸਕਦੀ। ਉਸ ਘਰ ਵਿੱਚ ਹਰ ਵੇਲੇ ਬੇਚੈਨੀ ਰਹਿੰਦੀ ਆ, ਨਾ ਉਸ ਘਰ ਵਿੱਚ ਕਦੇ ਬਰਕਤ ਪੈ ਸਕਦੀ ਆ। ਮੇਰੀ ਧੀ ਆ ਛੋਟੀ ਜਿਹੀ, ਛੇ ਸਾਲ ਦੀ ਹੋਣੀ ਆ ਉਹ, ਹਨਾ, ਜਦੋਂ ਵੀ ਉਹਨੇ ਗੁਰੂ ਘਰ ਜਾਣਾ ਤੇ ਉਹਨੇ ਇਦਾਂ ਹੱਥ ਜੋੜ ਜੋੜ ਅਰਦਾਸਾਂ ਕਰਨੀਆਂ, ਬਾਬਾ ਜੀ ਮੇਰੇ ਪਾਪਾ ਨੂੰ ਸਹੀ ਕਰ ਦਿਓ। ਪੰਜਾਬ ਦਾ ਕਿਹੜਾ ਪਿੰਡ ਆ ਜਿੱਥੇ ਨਸ਼ਾ ਨਹੀਂ ਮਿਲਦਾ ਹੈਗਾ? ਤੇ ਪਤਾ ਨਹੀਂ ਸਰਕਾਰ ਕੀ ਕਰਦੀ ਪਈ। ਮੈਂ ਤੁਹਾਨੂੰ ਪਹਿਲਾਂ ਤਾਂ ਅੰਮ੍ਰਿਤਸਰ ਦੇ ਹਾਲਾਤ ਦੱਸਦਾ, ਉੱਥੇ ਇੰਨਾ ਕੁ ਬੁਰਾ ਹਾਲ ਆ ਨਾ ਨਸ਼ੇ ਦਾ ਜੀ, ਮੈਂ ਕਹਿੰਦਾ ਵੀ ਕਿਹੜਾ ਮੁਹੱਲਾ ਜਿੱਥੇ ਨਸ਼ਾ ਨਹੀਂ ਮਿਲਦਾ। ਜੇ ਰਾਤ ਨੂੰ ਬਾਰਾਂ ਵਜੇ ਨਾ, ਉੱਥੇ ਰਾਤ ਦੇ ਬਾਰਾਂ ਵਜੇ ਬੰਦਾ ਕੋਈ ਕੱਲ ਇਦਾਂ ਮਤਲਬ ਗੱਡੀ ਵਿੱਚ ਗੇੜੀ ਲਾਉਣ ਲੰਘੇ, ਉੱਥੇ ਤੁਹਾਨੂੰ ਕੁੜੀਆਂ ਇਦਾਂ ਖੜੀਆਂ ਮਿਲ ਜੂਗੀਆਂ, ਇੱਕ ਇੱਥੇ ਖੜੀ ਆ, ਦੋ ਉੱਥੇ ਖੜੀਆਂ, ਤਿੰਨ ਉੱਥੇ ਖੜੀਆਂ। ਇੰਨੇ ਬੁਰੇ ਹਾਲਾਤ ਹੋਏ ਪਏ ਆ ਇਸ ਵੇਲੇ। ਇਸ ਵੇਲੇ ਸਰਕਾਰ ਜਿਹੜੀ ਆ ਐਮਐਲਏ ਦੀ ਸਰਕਾਰ ਨਹੀਂ ਹੈਗੀ, ਇਸ ਵੇਲੇ ਮਾਫੀਆ ਦੀ ਸਰਕਾਰ ਚੱਲਣ ਡਈ ਆ। ਤੁਸੀਂ ਮਾਈਨਿੰਗ ਦੇਖ ਲਓ, ਉਹ ਧੜਾ ਧੜ ਹੋ ਰਹੀ ਆ, ਸਾਰਾ ਪੰਜਾਬ ਪੁੱਟ ਦਿੱਤਾ, ਸੱਤਰ ਸੱਤਰ ਫੁੱਟ, ਅੱਸੀ ਅੱਸੀ ਫੁੱਟ ਮਾਈਨਿੰਗ ਹੋ ਗਈ ਆ।
ਲੰਬੇ ਸਮੇਂ ਤੋਂ ਨਸ਼ਾ ਕਰ ਰਹੇ ਹੋ ਔਰ ਨਸ਼ਾ ਛੱਡਣਾ ਚਾਹੁੰਦੇ ਹੋ, ਲੇਕਿਨ ਕੋਈ ਸਹੀ ਰਾਹ ਨਹੀਂ ਮਿਲ ਰਹੀ ਤੇ ਕੋਈ ਸਹੀ ਇਨਸਪੀਰੇਸ਼ਨ ਨਹੀਂ ਮਿਲ ਰਹੀ। ਨਸ਼ਾ ਛੱਡਣ ਵਾਲੇ ਯੁਵਕ ਯੁਵਤੀਆਂ ਇਹ ਵੀਡੀਓ ਜ਼ਰੂਰ ਦੇਖਣ, ਕਿਉਂਕਿ ਅੱਜ ਦੀ ਵੀਡੀਓ 'ਚ ਤੁਹਾਡੇ ਇੱਕ ਇਹੋ ਜਿਹੀ ਸ਼ਖਸ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਵੀਹ ਤਰੀਕ ਨੂੰ ਨਸ਼ਾ ਛੱਡੇ ਨੂੰ ਪੂਰਾ ਸਾਲ ਹੋ ਜਾਣਾ ਹੈ। ਮੇਰੇ ਨਾਲ ਇਸ ਵੇਲੇ ਮੌਜੂਦ ਹੈ ਮੌਂਟੀ ਮਾਨ ਜੀ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਂਝ ਟੀਵੀ 'ਚ।
ਹਾਂਜੀ, ਧੰਨਵਾਦ ਜੀ ਤੁਹਾਡਾ ਵੀ, ਸਾਂਝ ਟੀਵੀ ਵਾਲਿਆਂ ਦਾ, ਜਿਹੜੇ ਮਤਲਬ ਭਟਕੇ ਹੋਏ ਨੌਜਵਾਨਾਂ ਨੂੰ, ਜਿਹੜੇ ਸੁਧਰਨਾ ਚਾਹੁੰਦੇ ਆ ਜਾਂ ਜਿਹੜੇ ਸੁਧਰ ਚੁੱਕੇ ਆ, ਉਹਨਾਂ ਨੂੰ ਰਾਸਤਾ ਦਿਖਾਉਣ ਲਈ ਤੁਸੀਂ ਆਪਣਾ ਵੀ ਯੋਗਦਾਨ ਪਾਉਂਦੇ ਆ ਨਾ, ਤੁਹਾਡਾ ਵੀ ਧੰਨਵਾਦ ਆ। ਤੁਹਾਡੇ ਸਰੋਤਿਆਂ ਦਾ ਧੰਨਵਾਦ ਆ ਜਿਹੜੇ ਤੁਹਾਨੂੰ ਬੜੀਆਂ ਗਹਿਰਾਈਆਂ ਦੇ ਨਾਲ ਸੁਣਦੇ ਆ, ਦੇਖਦੇ ਆ, ਤੁਹਾਡੇ ਨਾਲ ਪਿਆਰ ਕਰਦੇ ਆ, ਪੰਜਾਬੀਆਂ ਨਾਲ ਪਿਆਰ ਕਰਦੇ ਆ, ਕਿਉਂਕਿ ਇਦਾਂ ਹੀ ਸਾਰਿਆਂ ਦੀ ਬੌਂਡਿੰਗ ਬਣੀ ਹੁੰਦੀ ਹੈ ਨਾ, ਸਾਰਿਆਂ ਨੂੰ ਵੇਟ ਹੁੰਦੀ ਆ ਵੀ ਕਦੋਂ, ਜਿੱਦਾਂ ਜਿਹੜੇ ਤੁਹਾਡੇ ਨਾਲ ਜੁੜੇ ਆ, ਵੀ ਕਦੋਂ ਵੀਡੀਓ ਪਾਉਣ, ਇੱਦਾਂ ਮਤਲਬ ਅੜੀਕ ਵਿੱਚ ਰਹਿੰਦੀ ਆ ਸਾਰੇ, ਹਨਾ।
ਮੌਂਟੀ ਭਾਜੀ, ਵੀਹ ਤਰੀਕ ਨੂੰ ਸਾਲ ਹੋ ਜਾਣਾ, ਇੱਕ ਲੰਬਾ ਸਮਾਂ ਤੁਸੀਂ ਆਪਣੀ ਜ਼ਿੰਦਗੀ ਦਾ ਨਸ਼ਿਆਂ ਦੇ ਵਿੱਚ ਖਰਾਬ ਕੀਤਾ, ਤੇ ਉਹ ਵੀ ਤੇਈ ਚੌਵੀ ਸਾਲਾਂ ਦੇ ਵਿੱਚ ਤਾਂ ਇਹ ਇੱਕ ਸਾਲ ਦੇ ਵਿੱਚ ਕਿੰਨਾ ਫਰਕ ਸੀ?
ਫਰਕ ਮੈਡਮ ਇਦਾਂ ਨਾ, ਜੇ ਮੈਂ ਤੁਹਾਨੂੰ ਸਿੱਧੇ ਸ਼ਬਦਾਂ ਵਿੱਚ ਦੱਸਾਂ, ਉਦੋਂ ਮੇਰੀ ਜਿੱਦਾਂ ਕਹਿੰਦੇ ਹੁੰਦੇ ਪੰਜਾਬੀ ਦੀ ਕਹਾਵਤ ਹੈ, ਕੁੱਤੇ ਜਿੰਨੀ ਕਦਰ ਨਹੀਂ, ਉਦੋਂ ਮੇਰੀ ਕੁੱਤੇ ਜਿੰਨੀ ਕਦਰ ਨਹੀਂ ਸੀ। ਤੇ ਅੱਜ ਜਿਹੜਾ ਬੰਦਾ ਕਿਸੇ ਟਾਈਮ ਵਿੱਚ ਵੀ ਲਾ ਲਓ ਵੀ ਫੋਨ ਘਰਦਿਆਂ ਨੂੰ ਲੜ ਲੁੜ ਕੇ ਲੈ ਤਾਂ ਲੈਣਾ ਅੱਠ ਦਸ ਹਜ਼ਾਰ ਦਾ ਕੋਈ, ਤੇ ਜਿਹੜਾ ਬੰਦਾ ਉਹ ਪੰਜ ਸੱਤ ਦਿਨ ਫੋਨ ਨਹੀਂ ਕੋਲ ਰੱਖਦਾ ਹੁੰਦਾ ਸੀ, ਅੱਜ ਉਹਦੀ ਜੇਬ ਵਿੱਚ ਦੋ ਦੋ ਆਈਫੋਨ ਆ। ਮਤਲਬ ਇਹ ਮੇਰੀ ਆਹ ਸਾਲ ਦੇ ਵਿੱਚ ਜੇ ਮੈਂ ਤੁਹਾਨੂੰ ਹੁਣ ਮੇਰੇ ਕੋਲ ਕੀ ਹੈ ਜੇ ਮੈਂ ਦਿਖਾ ਲਾਂ ਨਾ, ਤੇ ਜਿਹੜੇ ਬੰਦੇ ਜਿਹਨੇ ਚੱਕ ਚੱਕ ਕੇ ਚੀਜ਼ਾਂ ਘਰ ਦੀਆਂ ਵੇਚ ਦਿੱਤੀਆਂ, ਕੋਈ ਛੱਡਿਆ ਹੀ ਨਹੀਂ, ਤੇ ਉਹਦੇ ਅੱਜ ਲੱਖ ਸਵਾ ਲੱਖ ਦਾ ਸੋਨਾ ਪਾਇਆ ਆ। ਮਤਲਬ ਇਹ ਚੀਜ਼ਾਂ ਜਦੋਂ ਤੁਸੀਂ ਨਸ਼ਾ ਛੱਡਦੇ ਆ, ਪਰਮਾਤਮਾ ਤੁਹਾਡੇ ਰਾਸਤੇ ਆਪ ਬਣਾਉਂਦਾ ਆ।
ਤੁਹਾਡਾ ਸਿਰਫ ਇੱਕ ਹੀ ਕੰਮ ਹੁੰਦਾ ਵੀ ਤੁਸੀਂ ਨਸ਼ਾ ਨਹੀਂ ਕਰਨਾ, ਬਾਕੀ ਸਾਰੀ ਜ਼ਿੰਮੇਵਾਰੀ ਪਰਮਾਤਮਾ ਦੀ ਆ, ਜਿਹਨੇ ਤੁਹਾਨੂੰ ਠੀਕ ਕੀਤਾ, ਤੁਹਾਡੇ ਰਾਸਤੇ ਵੀ ਉਹਨੇ ਬਣਾਉਣੇ ਆ। ਦੁਨੀਆ ਬਹੁਤ ਕੁਝ ਕਹਿੰਦੀ ਆ, ਕਮੈਂਟ ਕਰਨ ਵਾਲੇ ਵੀ ਕਈ ਵੇਲੇ ਕਹਿ ਦਿੰਦੇ ਆ ਜੀ ਤੂੰ ਤਾਂ ਇਦਾਂ ਲੱਗਦਾ, ਐਂ ਲੱਗਦਾ ਨਾ, ਕਿਉਂਕਿ ਜਿਹੜਾ ਬੰਦਾ ਇਸ ਰਾਹ ਵਿੱਚੋਂ ਗੁਜ਼ਰਿਆ ਹੋਵੇ ਜਾਂ ਜਿਹਦਾ ਪਰਿਵਾਰ ਗੁਜ਼ਰਿਆ ਹੋਵੇ, ਜਿਹਦੇ ਘਰ ਵਿੱਚ ਨਸ਼ਾ ਕਰਨ ਵਾਲਾ ਹੋਵੇ, ਇਹ ਤਾਂ ਹਾਲਾਤ ਉਹੀ ਜਾਣ ਸਕਦਾ ਨਾ, ਦੂਜੇ ਬੰਦੇ ਤਾਂ ਗੱਲਾਂ ਹੀ ਕਰ ਸਕਦੇ ਆ, ਕਮੈਂਟ ਗਲਤ ਕਰ ਸਕਦੇ ਆ।
ਤੇਈ ਚੌਵੀ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਨਸ਼ੇ ਨੂੰ ਦਿੱਤੇ, ਕਿਸ ਟਾਈਮ ਤੇ ਆ ਕੇ ਤੁਹਾਨੂੰ ਇਹ ਚੀਜ਼ ਮਹਿਸੂਸ ਹੋਈ ਕਿ ਮੈਨੂੰ ਬਸ ਹੁਣ ਨਹੀਂ ਮੈਨੂੰ ਨਸ਼ਾ ਕਰਨਾ, ਹੁਣ ਮੈਨੂੰ ਸਹੀ ਰਾਹ ਤੇ ਜਾਣਾ?
ਮੈਡਮ ਇਦਾਂ ਨਾ, ਮੈਂ ਇੱਕ ਰਾਈਟਰ ਵੀ ਆ, ਮੈਂ ਇੱਕ ਬੁਲਾਰਾ ਵੀ ਆ, ਤੇ ਮੈਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਮੈਂ ਜਿਹੜੀਆਂ ਚੀਜ਼ਾਂ ਲਿਖਦਾ ਆ ਜਾਂ ਜਿਹੜੀਆਂ ਚੀਜ਼ਾਂ ਮੈਂ ਬੋਲਦਾ ਆ, ਜਦ ਮੈਂ ਆਪ ਹੀ ਨਹੀਂ ਸਹੀ ਹੈਗਾ, ਮੈਂ ਦੂਜਿਆਂ ਨੂੰ ਕਿਹੜੇ ਹਿਸਾਬ ਨਾਲ ਸਮਝਾਉਣਾ ਵੀ ਪੰਜਾਬ ਲਈ ਆਹ ਚੀਜ਼ ਮਾੜੀ ਆ, ਪੰਜਾਬ ਲਈ ਆਹ ਚੀਜ਼ ਚੰਗੀ ਆ, ਜਾਂ ਜ਼ਿੰਦਗੀ ਵਿੱਚ ਆਹ ਚੀਜ਼ ਮਾੜੀ ਆ, ਜ਼ਿੰਦਗੀ ਵਿੱਚ ਆਹ ਚੀਜ਼ ਚੰਗੀ ਆ ਨਾ, ਉਹ ਮੇਰੀਆਂ ਚੀਜ਼ਾਂ ਪ੍ਰਭਾਵ ਕਿੱਦਾਂ ਪਾਉਗੀਆਂ? ਜਦ ਮਤਲਬ ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਉਦੋਂ ਅਸੀਂ ਗੱਲੀਂ ਬਾਤੀਂ ਚੰਗੇ ਸੀ, ਸਾਡੇ ਜਿਹੜਾ ਸਾਡਾ ਆਚਰਣ ਸੀ ਉਹ ਨਹੀਂ ਸੀ ਇੰਨਾ ਚੰਗਾ ਹਨਾ। ਹੁਣ ਅਸੀਂ ਮਤਲਬ ਆਪਣੇ ਆਪ ਨੂੰ ਠੀਕ ਕੀਤਾ ਆ, ਉਹਨਾਂ ਗੱਲਾਂ ਦਾ ਦੂਜਿਆਂ ਉੱਤੇ ਪ੍ਰਭਾਵ ਵੀ ਪੈਂਦਾ ਆ, ਕਿਉਂਕਿ ਜਿਹੜੇ ਬੰਦੇ ਮੇਰੇ ਨਾਲ ਵਿਚਰਦੇ ਆ, ਮੇਰੇ ਨਾਲ ਰਹਿੰਦੇ ਆ, ਉਹਨਾਂ ਨੂੰ ਪਤਾ ਆ ਵੀ ਹੁਣ ਇਹ ਠੀਕ ਰਹਿੰਦਾ ਆ, ਆਪਣੀ ਜ਼ਿੰਦਗੀ ਵਧੀਆ, ਆਪਣਾ ਕੰਮ ਕਾਰ ਕਰਦਾ, ਮੈਂ ਖੇਤੀ ਕਰਦਾ ਆ, ਤੇ ਉਹ ਸਾਰਾ ਕੁਝ ਮੈਨੂੰ ਦੇਖਦੇ ਆ। ਬਾਕੀ ਘਰ ਦੇ ਜਿਹੜੇ ਆ, ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਮੇਰੀ ਮਾਂ ਨੂੰ ਜਿਹੜੀ ਹਾਰਟ ਦੀਆਂ ਦਵਾਈਆਂ ਲੱਗ ਗਈਆਂ ਸੀ ਨਾ, ਤੇ ਹੁਣ ਜਦੋਂ ਮੈਨੂੰ ਸਾਲ ਹੋ ਚੱਲਾ ਨਸ਼ਾ ਛੱਡੇ ਨੂੰ, ਤੇ ਮੇਰੀ ਮਾਂ ਦੀ ਜਿਹੜੀ ਹਾਰਟ ਦੀ ਦਵਾਈ ਛੁੱਟੀ ਨੂੰ ਵੀ ਨੌਂ ਮਹੀਨੇ ਹੋ ਗਏ ਆ। ਮਤਲਬ ਕਹਿਣ ਦਾ ਮਤਲਬ ਮਾਪੇ ਜਦੋਂ ਬੱਚਾ ਗਲਤ ਹੋਵੇ ਘਰ ਵਿੱਚ ਸੋਚਦੇ ਰਹਿੰਦੇ, ਸੋਚ ਸੋਚ ਕੇ ਅੰਦਰੋਂ ਅੰਦਰ ਹੀ ਨਾ ਆਪਣਾ ਆਪ ਖਤਮ ਕਰਦੇ ਜਾਂਦੇ ਆ। ਤੇ ਜਦੋਂ ਤੁਸੀਂ ਸਹੀ ਹੋ ਗਏ, ਜਿਨ੍ਹਾਂ ਵੱਲ ਦੇਖ ਕੇ ਉਹਨਾਂ ਨੇ ਜ਼ਿੰਦਗੀ ਜੀਣੀ ਆ, ਕਿਉਂਕਿ ਬੱਚੇ ਜਿਹੜੇ ਹੁੰਦੇ ਨਾ ਮਾਪਿਆਂ ਦਾ ਸਹਾਰਾ ਹੁੰਦੇ ਆ। ਬੱਚਾ ਭਾਵੇਂ ਕੰਮ ਥੋੜਾ ਹੀ ਕਰਦਾ ਹੋਵੇ, ਪਰ ਬੱਚਾ ਜੇ ਗਲਤ ਰਾਹਾਂ ਉੱਤੇ ਨਾ ਪਿਆ ਹੋਵੇ ਨਾ, ਮਾਪੇ ਤਾਂ ਵੀ ਖੁਸ਼ ਰਹਿੰਦੇ ਆ, ਕਿਉਂਕਿ ਜਿਹੜੀ ਮਾਂ ਨੇ ਤੁਹਾਨੂੰ ਢਿੱਡੋਂ ਜੰਮਿਆ ਹੋਵੇ, ਉਹਦੇ ਤੋਂ ਉਹਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਹੁੰਦੀਆਂ ਨਾ, ਇਸ ਕਰਕੇ ਉਹ ਹਮੇਸ਼ਾ ਹੀ ਤੁਹਾਡੇ ਉੱਤੇ ਆਸਾਂ ਲਾ ਕੇ ਬੈਠੀ ਹੁੰਦੀ ਆ। ਮਾਪੇ ਹਮੇਸ਼ਾ ਹੀ ਬੱਚਿਆਂ ਦਾ ਭਲਾ ਹੀ ਸੋਚਦੇ ਹੁੰਦੇ ਆ, ਸਾਨੂੰ ਸਮਝਾਉਂਦੇ ਵੀ ਰਹੇ ਆ, ਸਾਰਾ ਕੁਝ ਕਰਦੇ ਰਹੇ ਆ, ਪਰ ਉਦੋਂ ਪਤਾ ਨਹੀਂ ਕੀ ਚੱਕਰ ਸੀਗਾ ਵੀ ਆਪ ਹੀ ਨਹੀਂ ਸਮਝੇ। ਤੇ ਹੁਣ ਥੋੜੀ ਕੋਸ਼ਿਸ਼ ਆਪ ਕੀਤੀ ਆ, ਪਰਮਾਤਮਾ ਨੇ ਬਾਂਹ ਫੜੀ ਆ ਤੇ ਅੱਗੇ ਵਧਣ ਡਏ ਆ।
ਤੇ ਇਹ ਤਾਂ ਤੁਸੀਂ ਗੱਲ ਕੀਤੀ ਤੁਹਾਡੇ ਪੇਰੈਂਟਸ ਦੀ, ਜਦੋਂ ਤੁਸੀਂ ਇੱਕ ਪੇਰੈਂਟ ਬਣੇ ਹੋ, ਤੁਸੀਂ ਤੁਹਾਡੇ ਵੀ ਬੱਚੇ ਨੇ, ਉਸ ਵੇਲੇ ਵੀ ਇਸ ਚੀਜ਼ ਦਾ ਅਹਿਸਾਸ ਹੋਇਆ ਸੀ ਕਿ ਬੱਚਿਆਂ ਦੀ ਜ਼ਿੰਦਗੀ ਵੀ ਨਾਲ ਜਿਹੜੀ ਹੈ ਖਰਾਬ ਹੋ ਰਹੀ ਹੈ? ਚਲੋ ਸ਼ਾਦੀ ਹੋ ਚੁੱਕੀ ਹੈ, ਬੱਚੇ ਜਿਹੜੇ ਹੋ ਚੁੱਕੇ ਨੇ, ਉਹਨਾਂ ਵੱਲ ਵੇਖ ਕੇ ਨਹੀਂ ਹੁੰਦਾ ਸੀਗਾ ਕਿ ਮੈਨੂੰ ਇਹ ਚੀਜ਼ ਨੂੰ ਛੱਡਣਾ?
ਮੈਡਮ ਇਦਾਂ ਨਾ, ਮੇਰੇ ਮੂੰਹ ਤੇ ਤਾਂ ਕੋਈ ਭਾਵੇਂ ਨਾ ਕਹਿੰਦਾ ਹੋਊਗਾ, ਕਈ ਕਹਿ ਵੀ ਦਿੰਦੇ ਸੀ, ਕੋਈ ਵੱਡੀ ਗੱਲ ਨਹੀਂ, ਪਰ ਇਦਾਂ ਆ ਵੀ ਮੇਰੇ ਬੱਚਾ, ਮੈਨੂੰ ਇਹ ਹੁੰਦਾ ਸੀ ਵੀ ਜਦੋਂ ਗਰਾਊਂਡ ਵਿੱਚ ਖੇਡਣ ਜਾਂਦਾ ਆ ਤੇ ਜੇ ਕੋਈ ਗੱਲਬਾਤ ਉੱਥੇ ਬੱਚਿਆਂ ਵਿੱਚ ਆਪਸ ਵਿੱਚ ਹੋ ਜਾਂਦੀ ਆ, ਕੋਈ ਨਿਆਣਾ ਉਹਨੂੰ ਮਿਹਣਾ ਹੀ ਨਾ ਮਾਰ ਦੇਵੇ, ਤੇਰਾ ਪਿਓ ਤਾਂ ਅਮਲੀ ਆ।
ਮਤਲਬ ਇਹ ਚੀਜ਼ਾਂ ਦਿਮਾਗ ਵਿੱਚ ਤਾਂ ਆਉਂਦੀਆਂ ਹੁੰਦੀਆਂ ਸੀ ਤੇ ਉਹਨਾਂ ਚੀਜ਼ਾਂ ਉੱਤੇ ਕੰਮ ਕੀਤਾ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਿੱਚ, ਤੇ ਹੁਣ ਵਧੀਆ ਆ, ਬੱਚੇ ਵੀ ਖੁਸ਼ ਆ, ਘਰ ਦੇ ਵੀ ਖੁਸ਼। ਮੇਰੀ ਧੀ ਆ ਛੋਟੀ ਜਿਹੀ, ਛੇ ਕੁ ਸਾਲ ਦੀ ਹੋਣੀ ਆ ਉਹ, ਹਨਾ, ਜਦੋਂ ਵੀ ਉਹਨੇ ਗੁਰੂ ਘਰ ਜਾਣਾ ਤੇ ਉਹਨੇ ਇਦਾਂ ਹੱਥ ਜੋੜ ਜੋੜ ਅਰਦਾਸਾਂ ਕਰਨੀਆਂ, ਬਾਬਾ ਜੀ ਮੇਰੇ ਪਾਪਾ ਨੂੰ ਸਹੀ ਕਰ ਦਿਓ, ਕਿਉਂਕਿ ਬੱਚਿਆਂ ਦੇ ਸਾਹਮਣੇ ਰੋਜ਼ ਕਲੇਸ਼ ਪੈਸੇ ਕਰਕੇ ਹੋਣਾ ਨਾ, ਰੋਜ਼ ਘਰ ਵਿੱਚ ਕਲਾ ਰਹਿਣੀ, ਤੇ ਤੁਹਾਨੂੰ ਪਤਾ ਹੀ ਆ ਜਿਹੜੇ ਘਰ ਵਿੱਚ ਨਸ਼ਾ ਹੋਵੇ ਉੱਥੇ ਕਦੇ ਸ਼ਾਂਤੀ ਨਹੀਂ ਆ ਸਕਦੀ। ਉਸ ਘਰ ਵਿੱਚ ਹਰ ਵੇਲੇ ਬੇਚੈਨੀ ਰਹਿੰਦੀ ਆ, ਨਾ ਉਸ ਘਰ ਵਿੱਚ ਕਦੇ ਬਰਕਤ ਪੈ ਸਕਦੀ ਆ, ਨਾ ਉਸ ਘਰ ਵਿੱਚ ਜਿਹੜਾ ਮਾਹੌਲ ਆ ਉਹ ਸੁਖਾਵਾਂ ਹੋ ਸਕਦਾ।
ਤੇ ਹੁਣ ਜਦੋਂ ਤੁਹਾਡੀ ਬੱਚੀ ਦੇਖਦੀ ਹੈ ਕਿ ਮੇਰੇ ਪਾਪਾ ਨੂੰ ਅੱਜ ਇੰਟਰਵਿਊਜ਼ ਦਿੱਤੇ ਜਾ ਰਹੇ, ਮੇਰੇ ਪਾਪਾ ਹੋਰ ਥਾਵਾਂ ਤੇ ਜਾ ਜਾ ਕੇ ਸਪੀਚ ਦਿੰਦੇ ਆ, ਤੁਹਾਨੂੰ ਵੇਖ ਕੇ ਖੁਸ਼ ਹੁੰਦੇ ਆ? ਕੁਝ ਕਹਿੰਦੇ ਆ ਕਿ ਪਾਪਾ ਮੈਨੂੰ, ਮੇਰੇ ਫਰੈਂਡਸ ਕਹਿੰਦੀਆਂ ਕਿ ਅਸੀਂ ਤੇਰੇ ਪਾਪਾ ਨੂੰ ਇਦਾਂ ਵੇਖਿਆ ਸੀਗਾ?
ਹਾਂਜੀ, ਉਹ ਜਿੱਦਾਂ ਮੈਂ ਹੁਣ ਆਪਣਾ ਵੀ ਮੈਂ ਜਦੋਂ ਚੈਨਲ ਚਲਾਉਂਦਾ ਨਾ, ਇੰਸਟਾ ਤੇ ਵੀਡੀਓ ਵੀਡੀਓ ਪਾਉਂਦੇ ਰਹੀਦਾ, ਤੇ ਉਹ ਸ਼ਾਮ ਨੂੰ ਮੈਨੂੰ ਜਦੋਂ ਕਹਿਣ ਲੱਗ ਪੈਂਦੀ, ਪਾਪਾ ਅੱਜ ਦਿਖਾ ਲਓ ਤਾਂ ਕਿਹੜੀ ਵੀਡੀਓ ਬਣਾਈ ਆ। ਉਹ ਮਤਲਬ ਬੱਚਿਆਂ ਨੂੰ ਵੀ ਵਧੀਆ ਲੱਗਦਾ, ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਬੱਚੇ ਸਾਡੇ ਜਿਹੜੇ ਸਾਡੀਆਂ ਖੁਸ਼ੀਆਂ ਵਿੱਚੋਂ, ਨਿੱਕੀਆਂ ਨਿੱਕੀਆਂ ਵਿੱਚੋਂ ਖੁਸ਼ੀ ਲੱਭ ਰਹੇ ਆ, ਹਨਾ। ਕਿੱਥੇ ਉਹ ਹਰ ਵੇਲੇ ਨਿਆਣਿਆਂ ਦੇ, ਮੈਂ ਤੁਹਾਨੂੰ ਗੱਲ ਦੱਸਾਂ, ਜੇ ਮੇਰੀ ਕੋਈ ਧੀ ਨੂੰ ਪਿਆਰ ਦੇ ਕੇ ਜਾਂਦਾ ਹੁੰਦਾ ਸੀ ਨਾ, ਤੇ ਬੜਾ ਦੁੱਖ ਲੱਗਦਾ ਹੁਣ ਇਹ ਚੀਜ਼ਾਂ ਸੋਚ ਕੇ, ਉਦੋਂ ਉਹਨੇ ਆਪਣੀ ਮਾਂ ਨੂੰ ਨਹੀਂ ਪੈਸੇ ਫੜਾਉਣੇ, ਉਹ ਪੈਸੇ ਵਿਚਾਰੀ ਨੇ ਚੋਰੀ ਮੈਨੂੰ ਫੜਾ ਦੇਣੇ। ਕਾਹਤੇ ਫੜਾਉਣੇ? ਵੀ ਮੇਰੇ ਪਾਪਾ ਨੇ ਫੇਰ ਬੀਬੀ ਤੋਂ ਪੈਸੇ ਮੰਗਣੇ ਆ ਤੇ ਘਰ ਵਿੱਚ ਫੇਰ ਕਲੇਸ਼ ਹੋਣਾ। ਉਹ ਮਤਲਬ ਬੱਚਿਆਂ ਦੇ ਜਿਹੜੇ ਨਾ, ਦੇਖ ਲਓ, ਛੋਟੇ ਛੋਟੇ ਬੱਚੇ ਵੀ ਇਹ ਚੀਜ਼ਾਂ ਨੂੰ ਸਮਝਦੇ ਆ, ਪਰ ਅਸੀਂ ਬੇਵਕੂਫ ਉਹ ਚੀਜ਼ਾਂ ਨੂੰ ਲੇਟ ਸਮਝਦੇ ਆ। ਚਲੋ ਸਿਆਣੇ ਕਹਿੰਦੇ ਹੁੰਦੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵੀ ਝਾੜ ਕੇ ਫੇਰ ਝੋਲੀ ਵਿੱਚ ਪਾ ਲਓ। ਤੇ ਚਲੋ ਜਿਹੜਾ ਸਮਾਂ ਹੁਣ ਲੰਘ ਗਿਆ ਮਾੜਾ, ਉਹ ਤਾਂ ਚਲੋ ਜੋ ਵੀ ਹਾਲਾਤ ਸੀਗੇ, ਪਰ ਹੁਣ ਵਧੀਆ ਜ਼ਿੰਦਗੀ ਜੀ ਰਹੇ, ਵਧੀਆ ਬੰਦਿਆਂ ਨਾਲ ਉੱਠਣੀ ਬੈਠਣੀ, ਵਧੀਆ ਇਨਸਾਨ ਜਿਹੜੇ ਆ ਉਹ ਸਾਨੂੰ ਗਾਂਹ ਮਾਰਗਦਰਸ਼ਨ ਵੀ ਦਿੰਦੇ ਆ ਨਾ, ਤੇ ਰਾਸਤੇ ਵੀ ਦਿਖਾਲਦੇ ਆ। ਜਿਹੜੇ ਭਰਾਵਾਂ ਨੂੰ ਪਤਾ ਆ ਵੀ ਇਹ ਹੁਣ ਸਹੀ ਲੀਹ ਤੇ ਤੁਰਿਆ ਆ, ਤਾਂ ਉਹ ਆਪੇ ਹੀ ਸਹਿਯੋਗ ਕਰਦੇ ਆ ਸਾਰੇ।
ਮੋਂਟੀ ਭਾਜੀ, ਸੰਗਤ ਦਾ ਕਿੰਨਾ ਕੁ ਅਸਰ ਹੁੰਦਾ ਆ ਨਸ਼ਾ ਛੱਡਣ ਦੇ ਉੱਤੇ ਜਾਂ ਫਿਰ ਨਸ਼ਾ ਕਰਨ ਦੇ ਉੱਤੇ?
ਮੈਡਮ, ਜਿਹੜੀ ਸਾਰੀ ਖੇਡ ਆ ਨਾ, ਇਹ ਸੰਗਤ ਦੇ ਉੱਤੇ ਡਿਪੈਂਡ ਕਰਦੀ ਆ। ਹੁਣ ਦੇਖੋ, ਬੰਦਾ ਇੱਕ ਆ, ਉਹਨੇ ਨਸ਼ਾ ਲਾ ਲਓ ਵੀ ਛੱਡ ਦਿੱਤਾ, ਨਸ਼ਾ ਛੱਡ ਦਿੱਤਾ, ਉਹ ਬਾਹਰ ਜਾ ਕੇ ਫੇਰ ਹੀ ਉਹ ਜਿੱਦਾਂ ਲਾ ਲਓ ਵੀ ਦਸ ਬੰਦੇ ਅੱਠ ਬੰਦੇ ਬੈਠਦੇ ਆ, ਉਹ ਕਰਨ ਵਾਲੇ ਨਸ਼ਾ ਹੀ ਆ। ਬੰਦਾ ਉਹਨਾਂ ਵਿੱਚ ਜੇ ਜਾ ਕੇ ਬਾਰ-ਬਾਰ ਬੈਠਦਾ ਆ, ਇੱਕ ਦਿਨ ਆਪਣੀ ਜਾਨ ਬਚਾ ਲੂਗਾ, ਦੋ ਦਿਨ ਬਚਾ ਲੂਗਾ, ਤਿੰਨ ਦਿਨ ਬਚਾ ਲੂਗਾ, ਚਾਰ ਦਿਨ, ਪੰਜ ਦਿਨ ਬਚਾ ਲੂਗਾ, ਛੇਵੇਂ ਦਿਨ ਉਹਨੇ ਉਹਨਾਂ ਵਾਂਗ ਵਰਗਾ ਹੋਣਾ ਹੀ ਹੋਣਾ ਆ। ਕਿਉਂਕਿ ਤੁਸੀਂ ਦੇਖਿਆ ਵੀ ਜਿਹੜੇ ਪਾਠ ਕਰਨ ਵਾਲੇ ਹੁੰਦੇ ਆ, ਰੱਬ ਦਾ ਨਾਮ ਲੈਣ ਵਾਲੇ ਹੁੰਦੇ, ਉਹ ਹਮੇਸ਼ਾ ਹੀ ਆਪਣੀ ਜਿਹੜੀ ਸੰਗਤ ਹੁੰਦੀ ਉਦਾਂ ਦੀ ਲੱਭਦੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਇਹਨਾਂ ਤੋਂ ਕੁਝ ਸਿੱਖੀਏ ਜਾਂ ਸਾਨੂੰ ਕੁਝ ਪਤਾ ਅਸੀਂ ਇਹਨਾਂ ਨੂੰ ਦੱਸੀਏ ਨਾ। ਤੇ ਫਿਰ ਜਿਹੜਾ ਬੰਦਾ ਨਸ਼ਾ ਕਰਨ ਵਾਲਾ ਆ ਜਾਂ ਹਜੇ ਵੀ ਉਹਦੇ ਉਹਨੇ ਨਸ਼ਾ ਛੱਡ ਤਾਂ ਦਿੱਤਾ, ਪਰ ਉਹਨੇ ਆਪਣੇ ਮਨ ਵਿੱਚੋਂ ਨਹੀਂ ਇਹ ਕੱਢਿਆ ਹਜੇ ਪ੍ਰੋਪਰ ਤਰੀਕੇ ਨਾਲ ਵੀ ਮੈਂ ਛੱਡੀ ਰੱਖਣਾ, ਉਹ ਫਿਰ ਉਧਰ ਨੂੰ ਮਾੜੇ ਪਾਸੇ ਵੱਲ ਨੂੰ ਜਾਂਦਾ। ਇਸ ਲਈ ਸੰਗਤ ਜਿਹੜੀ ਆ ਉਹ ਤੁਹਾਡੇ ਕਈ ਵੇਲੇ ਰਾਹਾਂ ਵਿੱਚ ਫੁੱਲ ਵੀ ਵਿਛਾ ਦਿੰਦੀ ਆ ਤੇ ਕਈ ਵੇਲੇ ਸੰਗਤ ਜਿਹੜੀ ਤੁਹਾਡੇ ਰਾਹਾਂ ਵਿੱਚ ਕੰਡੇ ਵੀ ਚੋਭ ਦਿੰਦੀ ਆ ਨਾ। ਇਹ ਤੁਸੀਂ ਆਪਣੇ ਹਿਸਾਬ ਨਾਲ ਜੇ ਵਧੀਆ ਤਰੀਕੇ ਨਾਲ ਚੱਲੋਗੇ ਤੇ ਫਿਰ ਵਧੀਆ ਰਹੋਗੇ।
ਸਾਡੇ ਕੋਲ ਹੁਣ ਜਦੋਂ ਤੁਹਾਡੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਲੋਕ ਤੁਹਾਨੂੰ ਵੇਖਣਾ ਪਸੰਦ ਕਰਦੇ ਨੇ, ਤੁਹਾਨੂੰ ਦੇਖਦੇ ਵੀ ਨੇ, ਕੁਝ ਮੁੰਡੇ ਤੁਹਾਡੇ ਤੋਂ ਇਨਸਪਾਇਰ ਹੋ ਕੇ ਨਸ਼ਾ ਛੱਡਣ ਦੀ ਸੋਚ ਵੀ ਬਣਾ ਕੇ ਬੈਠ ਗਏ ਹੋਣੇ ਆ। ਉਹਨਾਂ ਮੁੰਡਿਆਂ ਨੂੰ ਤੁਸੀਂ ਕਦੀ ਗੱਲਬਾਤ 'ਚ ਉਹਨਾਂ ਦੇ ਕੰਟੈਕਟ ਵਿੱਚ ਆਏ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇੱਕ ਸਾਲ ਦੇ ਵਿੱਚ ਕੀ ਕੀ ਚੇਂਜਸ ਆਪਣੇ ਵਿੱਚ ਲੈ ਕੇ ਆਉਂਦੇ ਆ ਔਰ ਉਹ ਚੇਂਜਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਹੈ?
ਮੈਡਮ ਇਦਾਂ ਨਾ, ਜਿੱਦਾਂ ਬੰਦੇ ਦੇ ਜੇ ਕਿਸੇ ਦੇ ਮਨ ਵਿੱਚ ਹੋਵੇ ਵੀ ਮੈਂ ਭਾਵੇਂ ਦੋ ਚਾਰ ਪਰਸੈਂਟ ਹੀ ਹੋਵੇ ਨਸ਼ਾ ਛੱਡਣਾ, ਤੇ ਬੰਦੇ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਉਹਨੂੰ। ਤਾਂ ਮੈਂ ਫਿਰ ਪੂਰਾ ਬਹਿ ਕੇ ਜਿੱਦਾਂ ਆਪਣਾ ਦੱਸਦਾ ਹੁੰਨਾ ਵੀ ਮੈਂ ਪਹਿਲਾਂ ਕੀ ਸੀ, ਕਿ ਪਹਿਲਾਂ ਮੈਂ ਹੁਣ ਕੀ ਆ, ਮੈਂ ਨਾ ਸਾਰੇ ਹਾਲਾਤ ਦੱਸਦਾ ਹੁੰਨਾ। ਪਰ ਹੁਣ ਇੱਕ ਬੰਦਾ ਜਿੱਦਾਂ ਲਾ ਲਓ ਵੀ ਕੰਧ ਵਾਂਗੂ ਆ, ਉਹ ਚਾਹੁੰਦਾ ਹੀ ਨਹੀਂ ਮੈਂ ਸਹੀ ਹੋਣਾ, ਤੇ ਉਹ ਫਿਰ ਕੰਧਾਂ ਨਾਲ ਮੱਥਾ ਮਾਰ ਕੇ ਆਪਣੇ ਸਿਰ ਪੜਾਉਣ ਵਾਲਾ ਕੰਮ ਹੋ ਜਾਂਦਾ ਨਾ। ਇਸ ਕਰਕੇ ਵੀ ਅਸੀਂ ਫਿਰ ਉਸ ਹਿਸਾਬ ਨਾਲ ਮਤਲਬ ਰਹੀਦਾ ਹੁਣ। ਤੇ ਜਿਹੜਾ ਬੰਦਾ ਲੱਗਦਾ ਹੈ ਨਾ ਵੀ ਇੱਕ ਪਰਸੈਂਟ ਵੀ ਇਹਦੇ ਮਨ ਵਿੱਚ, ਹੁਣ ਮੇਰੇ ਪਿੰਡ ਦਾ ਇੱਕ ਮੁੰਡਾ ਸੀਗਾ, ਉਹ ਜਿੱਦਾਂ ਮਤਲਬ ਸੈਂਟਰ ਰਿਹਾ ਨਾ ਥੋੜਾ ਟਾਈਮ, ਤੇ ਉਹ ਉੱਥੇ ਉਹਨੇ ਨਸ਼ਾ ਨਹੀਂ ਕੀਤਾ ਦੋ ਕੁ ਸਾਲ ਹਨਾ, ਤੇ ਉੱਥੇ ਜ਼ਿਆਦਾ ਉੱਥੇ ਹੀ ਰਿਹਾ ਤੇ ਘਰੇ ਘੱਟ ਆਉਂਦਾ ਹੁੰਦਾ ਸੀ ਤੇ ਕਲੀਨ ਰਿਹਾ। ਤੇ ਪਰ ਫਿਰ ਪਿੰਡ ਆਣ ਕੇ ਦੁਬਾਰਾ ਫੇਰ ਲੱਗ ਗਿਆ। ਤੇ ਫੇਰ ਉਹਨੂੰ ਮੈਂ ਜਿੱਥੇ ਵੀ ਉਹਨੇ ਮੈਨੂੰ ਟੱਕਰਨਾ ਹਨਾ, ਤੇ ਮੈਂ ਉਹਨੂੰ ਜਿੱਦਾਂ ਪੋਜ਼ਿਟਿਵ ਐਨਰਜੀ ਦੇਣੀ ਬਈ ਦੇਖ ਲੈ ਹੋਰ ਵੀ ਬੰਦੇ ਤੁਰੇ ਫਿਰਦੇ ਆ ਨਸ਼ਾ ਕਰਨ ਵਾਲੇ, ਮੈਂ ਕਿਸੇ ਨੂੰ ਨਹੀਂ ਕੁਛ ਕਹਿਣਾ ਹਨਾ ਵੀ ਤੂੰ ਛੱਡ ਨਾ ਛੱਡ, ਮੈਨੂੰ ਤੇਤੋਂ ਬਹੁਤ ਉਮੀਦ ਆ। ਤੇ ਮੇਰਾ ਇਹ ਸੀ ਮੈਂ ਕਿਹਾ ਚੱਲ ਇੱਕ ਜਣੇ ਨੂੰ ਤਾਂ ਲੀਹ ਤੇ ਪਾਈਏ ਫੇਰ ਅਗਲੇ ਵੱਲ ਨੂੰ ਹੋਈਏ ਨਾ। ਤੇ ਮੈਂ ਉਹਦੇ ਨਾਲ ਜਿੱਦਾਂ ਮਤਲਬ ਮਹੀਨਾ ਇੱਕ ਮੱਥਾ ਬਾਰ-ਬਾਰ ਮਾਰਦਾ ਰਿਹਾ, ਤੇ ਅੱਜ ਉਸ ਮੁੰਡੇ ਨੂੰ ਪੂਰੇ ਤਿੰਨ ਮਹੀਨੇ ਹੋ ਗਏ ਆ, ਉਹ ਐਨ ਕਲੀਨ ਆ ਜੀ। ਉਹ ਉਹ ਮੈਨੂੰ ਫੋਨ ਕਰਕੇ ਪਤਾ ਕੀ ਕਹਿੰਦਾ ਜਦੋਂ ਉਹਨੂੰ ਮਹੀਨਾ ਹੋ ਗਿਆ, ਕਹਿੰਦਾ ਭਾਜੀ ਤੇਰੀ ਗੱਲ ਦਾ ਅਸਰ ਹੋ ਗਿਆ। ਮੈਨੂੰ ਜਿੱਥੇ ਵੀ ਉਹਨੇ ਟੱਕਰਨਾ ਮੈਂ ਪੰਜ ਮਿੰਟ ਰੁਕ ਜਾਣਾ, ਸਕੂਟਰੀ ਬੰਦ ਕਰਨੀ, ਜੋ ਉਹਦੀ ਜਾਨ ਖਾਣ ਲੱਗਣੀ ਹੈ ਨਾ, ਕਿਉਂਕਿ ਇੱਕ ਬੰਦੇ ਤੇ ਉਮੀਦ ਹੁੰਦੀ ਵੀ ਇਹਨੇ ਬੰਦੇ ਨੇ ਦੋ ਸਾਲ ਉਸ ਚੀਜ਼ ਤੋਂ ਰਹਿਤ ਕੱਢੇ, ਨਸ਼ਾ ਰਹਿਤ ਨਾ, ਅੱਜ ਉਹ ਫੇਰ ਮਾੜੇ ਪਾਸੇ ਲੱਗ ਗਿਆ। ਤੇ ਉਹਨੂੰ ਫੇਰ ਮੋਟੀਵੇਟ ਕਰਨ ਲਈ ਥੋੜਾ ਮੋਟਾ ਇੱਦਾਂ ਲਾ ਲਓ ਵੀ ਸਿਆਣੇ ਕਹਿੰਦੇ ਨੇ ਹੁੰਝਾਂ ਮਾਰਨੀਆਂ, ਉਹ ਹੁੰਝਾਂ ਮਾਰਨ ਵਾਲੇ ਜਿਹੜੇ ਤੁਹਾਡੇ ਸ਼ਬਦ ਹੁੰਦੇ ਉਹ ਕੰਮ ਕਰਦੇ ਹੁੰਦੇ ਆ ਫਿਰ ਤੁਹਾਨੂੰ। ਬਾਕੀ ਇੱਦਾਂ ਵੀ ਜੇ ਵਧੀਆ ਰਹਿਣਾ ਤੁਹਾਨੂੰ ਫਿਰ ਕੰਮ ਵੀ ਵਧੀਆ ਕਰਨੇ ਪਊਗੇ, ਕਿਸੇ ਨੂੰ ਰਾਹ ਦਿਖਾਓਗੇ, ਪਰਮਾਤਮਾ ਤੁਹਾਡੇ ਰਾਸਤੇ ਵੀ ਫਿਰ ਸੁਖਾਲੇ ਬਣਾਈ ਰੱਖਦਾ।
ਤੁਸੀਂ ਸੈਂਟਰ ਦੀ ਗੱਲ ਕੀਤੀ ਮੋਂਟੀ ਭਾਜੀ, ਤੁਹਾਨੂੰ ਲੱਗਦਾ ਹੈ ਕਿ ਸੈਂਟਰ ਨਸ਼ਾ ਛੱਡਣ ਦੇ ਲਈ ਇੱਕ ਸਹੀ ਜਗ੍ਹਾ ਹੈ? ਉੱਥੇ ਜਾ ਕੇ ਨਸ਼ਾ ਕਰਨ ਵਾਲੇ ਜੋ ਸਿਹਤ ਦੇ ਉੱਤੇ ਜਾਂ ਫਿਰ ਦਿਮਾਗ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਕੋਈ ਅਸਰ ਹੁੰਦਾ?
ਮੈਡਮ ਇਦਾਂ ਹੈ ਨਾ, ਉੱਥੇ ਚਾਰ ਦੀਵਾਰੀ ਵਿੱਚ ਰਹਿ ਕੇ ਇੱਕ ਵਾਰੀ ਤਾਂ ਬੰਦਾ ਨਸ਼ਾ ਛੱਡ ਦਿੰਦਾ ਹੈ ਨਾ, ਅਗਲੇ ਚਲੋ ਛੁਡਾ ਦਿੰਦੇ, ਤੁਹਾਡੇ ਚਾਰ ਪੰਜ ਦਿਨ ਦਵਾਈ ਦਿੰਦੇ ਹੋਊਗੇ ਵੱਧ ਤੋਂ ਵੱਧ ਤੇ ਕਰਕੇ ਛੁਡਾ ਦਿੰਦੇ ਆ। ਤੇ ਮੁੜ ਕੇ ਤੇ ਬੰਦੇ ਨੇ ਆਪਣੀ ਜ਼ਿੰਦਗੀ ਜਿਹੜੀ ਆਪ ਦੇਖਣੀ ਨਾ ਮੈਂ ਕਿੱਦਾਂ ਤੋਰਨੀ ਆ। ਹੁਣ ਅਗਲੇ ਨੇ ਤੁਹਾਡੇ ਨਾਲ ਤਾਂ ਰਹਿਣਾ ਨਹੀਂ ਸਦਾ, ਤੇ ਇਹ ਤਾਂ ਤੁਸੀਂ ਦੇਖਣਾ ਵੀ ਮੈਂ ਆਪਣੀ ਜ਼ਿੰਦਗੀ ਨੂੰ ਕਿੱਧਰ ਨੂੰ ਲੈ ਕੇ ਜਾਣਾ ਹਨਾ। ਤੇ ਉੱਥੇ ਜਦੋਂ ਤੁਸੀਂ ਸੈਂਟਰ ਤੋਂ ਬਾਹਰ ਆਉਂਦੇ ਨਾ, ਤੁਹਾਡੇ ਅੱਗੇ ਦੋ ਰਸਤੇ ਆ ਜਾਂਦੇ ਆ। ਇੱਕ ਤਾਂ ਹੁੰਦਾ ਫੇਰ ਉਹੀ ਰਸਤਾ ਜਿੱਥੋਂ ਤੁਸੀਂ ਨਿਕਲ ਕੇ ਗਏ ਹੁੰਦੇ ਆ, ਇੱਕ ਰਸਤਾ ਹੁੰਦਾ ਨਵੀਂ ਜ਼ਿੰਦਗੀ ਵਾਲਾ ਜਿਹਨੇ ਤੁਹਾਨੂੰ ਉਚਾਈਆਂ ਵੱਲ ਨੂੰ ਲੈ ਕੇ ਜਾਣਾ, ਤੁਹਾਨੂੰ ਮੰਜ਼ਿਲ ਵੱਲ ਨੂੰ ਲੈ ਕੇ ਜਾਣਾ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ। ਇਹ ਹੁਣ ਤੁਸੀਂ ਦੇਖਣਾ ਮੈਂ ਕਿਹੜੇ ਰਾਸਤੇ ਉੱਤੇ ਕਦਮ ਰੱਖਣਾ ਆ ਤੇ ਕਿੱਧਰ ਨੂੰ ਚੱਲਣਾ ਆ। ਇਹ ਬੰਦੇ ਤੇ ਨੜਿੰਨਵੇਂ ਪਰਸੈਂਟ ਜਿਹੜੀ ਚੀਜ਼ ਹੈ, ਇਹ ਬੰਦੇ ਦੇ ਉੱਤੇ ਆਪਣੇ ਆਪ ਤੇ ਡਿਪੈਂਡ ਹੁੰਦੀ ਹੈ।
ਹਾਂ, ਤੁਸੀਂ ਸੈਂਟਰ ਦੇ ਵਿੱਚ ਗਏ ਸੀ ਕਦੇ?
ਹਾਂ, ਮੈਂ ਮੈਂ ਇਦਾਂ ਵੀ ਜਿੱਦਾਂ ਮੁੰਡੇ ਰਹਿੰਦੇ ਉੱਥੇ ਅੰਦਰ ਬੰਦ, ਇਦਾਂ ਨਹੀਂ। ਮੇਰੇ ਫਰੈਂਡ ਦਾ ਸੀਗਾ ਸੈਂਟਰ, ਮੈਂ ਉਹਦੇ ਨਾਲ ਰਿਹਾ ਇਦਾਂ ਦੋ ਕੁ ਮਹੀਨੇ ਤੇ ਉਹਨੇ ਆਪਣੇ ਨਾਲ ਹੀ ਰੱਖਿਆ ਮੈਨੂੰ, ਤੇ ਭਰਾ ਹੀ ਸੀ ਆਪਣਾ, ਤੇ ਇੱਥੇ ਅੰਮ੍ਰਿਤਸਰ ਆ ਲੱਕੀ, ਆਪਣਾ ਭਰਾ ਹੀ ਆ, ਤੇ ਉਹਨੇ ਆਪਣਾ ਜਿੱਦਾਂ ਪੂਰਾ ਸਾਥ ਦਿੱਤਾ, ਜਿੱਦਾਂ ਮਤਲਬ ਕਿਉਂਕਿ ਇੱਥੇ ਮੈਂ ਟਰਾਈ ਕਰ ਕਰਕੇ ਦੇਖ ਹਟਿਆ ਸੀਗਾ ਬਾਰ-ਬਾਰ, ਮੇਰੇ ਤੋਂ ਨਹੀਂ ਜਿੱਦਾਂ ਛੱਡ ਹੁੰਦਾ ਸੀ ਨਾ, ਜਿੱਦਾਂ ਮਤਲਬ ਲਾ ਲਓ ਕਈ ਵੇਲੇ ਸਵੇਰ ਨੂੰ ਨਹੀਂ ਕਰਨਾ, ਸ਼ਾਮ ਤੱਕ ਤੋੜ ਝੱਲੀ ਜਾਣੀ, ਸ਼ਾਮ ਨੂੰ ਫੇਰ ਕਰ ਲੈਣਾ, ਫੇਰ ਡੇਢ ਦਿਨ ਦਾ ਗੈਪ ਪਾ ਲੈਣਾ, ਫੇਰ ਇਦਾਂ ਕਰਕੇ ਮਹੀਨਾ ਮਹੀਨਾ ਇਦਾਂ ਖਰਾਬ ਕਰਦੇ ਰਹੇ। ਪਰ ਜਦੋਂ ਜਿੰਨਾ ਚਿਰ ਤੁਸੀਂ ਪ੍ਰੋਪਰ ਨਹੀਂ ਨਸ਼ੇ ਨਾਲੋਂ ਟੁੱਟਦੇ ਆ ਨਾ, ਉਹ ਤੁਹਾਡਾ ਦਿਮਾਗ ਹੀ ਨਹੀਂ ਖੁੱਲ੍ਹਣਾ ਸ਼ੁਰੂ ਹੁੰਦਾ। ਪਹਿਲੇ ਜਿਹੜਾ ਡੇਢ ਦੋ ਮਹੀਨੇ ਆ, ਇਹ ਤਾਂ ਬੰਦੇ ਦੇ ਤੋੜਾਂ ਤੂੜਾਂ 'ਚ ਹੀ ਲੰਘ ਜਾਂਦੇ ਆ, ਨੀਂਦ ਨੂੰ ਸੈੱਟ ਹੁੰਦੇ ਨੂੰ ਲੱਗ ਜਾਂਦੇ ਆ। ਉਦੋਂ ਬਾਅਦ 'ਚ ਦੂਜੇ ਮਹੀਨੇ ਤੋਂ ਬਾਅਦ ਬੰਦੇ ਦਾ ਦਿਮਾਗ ਖੁੱਲ੍ਹਣਾ ਸ਼ੁਰੂ ਹੁੰਦਾ, ਬੰਦੇ ਨੂੰ ਪਤਾ ਲੱਗਣ ਲੱਗਦਾ ਵੀ ਮੇਰੇ ਲਈ ਚੰਗਾ ਕੀ ਆ, ਮੇਰੇ ਲਈ ਮਾੜਾ ਕੀ ਆ। ਮਤਲਬ ਜੇ ਮੈਂ ਇਸ ਚੀਜ਼ ਤੋਂ ਦੂਰ ਰਹਿਣਾ ਤੇ ਜਿਹੜੇ ਬੰਦੇ ਮੇਰੇ ਕੋਲੋਂ ਦੂਰ ਹੋ ਗਏ ਸੀ, ਅੱਜ ਉਹ ਸਾਰੇ ਹੀ ਮੇਰੇ ਨੇੜੇ ਆਉਣ ਲੱਗ ਪਏ ਆ। ਕਿੱਥੇ ਮੈਡਮ ਘਰ ਦੇ ਕੋਈ ਸਲਾਹ ਵੀ ਕਰਨੀ ਹੁੰਦੀ ਸੀ, ਸਾਡੇ ਲਾਗੇ ਆਣ ਕੇ ਕੋਈ ਸਲਾਹ ਨਹੀਂ ਕਰਦਾ ਹੁੰਦਾ ਸੀ, ਤੇ ਹੁਣ ਜੇ ਕੋਈ ਘਰ ਵਿੱਚ ਕੋਈ ਗੱਲਬਾਤ ਵੀ ਹੁੰਦੀ ਆ, ਘਰ ਦੇ ਪਹਿਲਾਂ ਸਾਨੂੰ ਪੁੱਛਦੇ ਆ ਵੀ ਆਹ ਕੰਮ ਇਦਾਂ ਆ, ਵੀ ਕਿੱਦਾਂ ਕਰੀਏ। ਇਹ ਚੀਜ਼ਾਂ ਤੁਹਾਨੂੰ ਪੋਜ਼ਿਟਿਵ ਐਨਰਜੀ ਦਿੰਦੀਆਂ। ਜਦੋਂ ਤੁਹਾਡੀ ਕੋਈ ਵੈਲਿਊ ਨਹੀਂ, ਕੋਈ ਪੁੱਛਦਾ ਹੀ ਨਹੀਂ ਤੁਹਾਨੂੰ, ਤੇ ਕਿੱਥੇ ਤੁਹਾਡੇ ਤੋਂ ਬਗੈਰ ਘਰ ਦੇ ਕੋਈ ਜਿੱਦਾਂ ਲਾ ਲਓ ਵੀ ਪੈਰ ਨਹੀਂ ਪੁੱਟਦੇ ਹੈਗੇ। ਇਹ ਤਾਂ ਹੁਣ ਇਹਨਾਂ ਚੀਜ਼ਾਂ ਤੋਂ ਬੰਦੇ ਨੂੰ ਜਿਹੜੀ ਮਤਲਬ ਜਿੱਦਾਂ ਅੰਦਰੋਂ ਬੰਦੇ ਦੀ will power ਜਿਹੜੀ ਸਟਰੋਂਗ ਹੁੰਦੀ ਆ।
ਜੇਕਰ ਗੱਲ ਕਰੀਏ ਮੋਂਟੀ ਭਾਜੀ ਸਮਾਜ ਦੀ, ਤਾਂ ਸਮਾਜ ਦਾ ਕਿੰਨਾ ਕੁ ਹੱਥ ਹੈ ਕਿਸੇ ਵੀ ਇਨਸਾਨ ਨੂੰ ਨਸ਼ਾ ਛੱਡਣ ਦੇ ਵਿੱਚ ਉਹਦੀ ਮਦਦ ਦੇ ਲਈ? ਕਿਉਂਕਿ ਤੁਸੀਂ ਵੀ ਨਸ਼ਾ ਛੱਡਿਆ ਹੈ, ਤੁਹਾਨੂੰ ਅੱਜ ਸਾਲ ਹੋ ਗਿਆ ਹੈ, ਵੀਹ ਤਰੀਕ ਨੂੰ ਹੋ ਜਾਣਾ ਹੈ, ਤੇ ਤੁਹਾ- ਤੁਹਾਡੇ ਤੇ ਅੱਜ ਵੀ ਲੋਕ ਤੁਹਾਨੂੰ ਉਸੇ ਨਜ਼ਰੀਏ ਨਾਲ ਦੇਖਦੇ ਆ ਕਿ ਲੋਕਾਂ ਦਾ ਵੀ ਨਜ਼ਰੀਆ ਚੇਂਜ ਹੋਇਆ?
ਇਦਾਂ ਮੈਡਮ ਹਨਾ, ਮੈਂ ਠੀਕ ਹੋਇਆ ਆ, ਮੈਂ ਆਪਣੇ ਲਈ ਠੀਕ ਹੋਇਆ, ਮੈਂ ਕਿਸੇ ਲਈ ਨਹੀਂ ਠੀਕ ਹੋਇਆ। ਮੈਂ ਆਪਣੇ ਲਈ ਠੀਕ ਹੋਇਆ, ਆਪਣੇ ਪਰਿਵਾਰ ਲਈ ਹੋਇਆ। ਹਾਂ, ਜੇ ਕਿਸੇ ਦਾ ਨਾਮ ਵੀ ਨਜ਼ਰੀਆ ਮੇਰੇ ਪ੍ਰਤੀ ਬਦਲਿਆ ਹੋਊਗਾ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਅੱਜ ਨਹੀਂ, ਕੱਲ੍ਹ ਨੂੰ ਨਹੀਂ, ਪਰਸੋਂ ਨਹੀਂ, ਚੌਥ ਨਹੀਂ, ਹੋ ਜਾਊਗਾ। ਜੇ ਨਹੀਂ ਵੀ ਹੁੰਦਾ ਤੇ ਕੋਈ ਚੱਕਰ ਨਹੀਂ ਹੈਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਨੂੰ ਤਾਂ ਮੇਰਾ ਮਕਸਦ ਤੇ ਆਪਣੀ ਜ਼ਿੰਦਗੀ ਨੂੰ ਸਹੀ ਰਾਹਾਂ ਉੱਤੇ ਚਲਾਉਣ ਦਾ ਆ, ਠੀਕ ਹੈ। ਜੇ ਮੇਰਾ ਮੈਂ ਆਪਣੇ ਸਹੀ ਰਾਹਾਂ ਤੇ ਚੱਲੀ ਜਾਊਂਗਾ, ਆਪੇ ਹੀ ਜਿਹੜੇ ਅੱਗੇ ਬੰਦੇ ਸਾਨੂੰ ਨਾਲ ਕਿਤੇ ਮੋਟਰਸਾਈਕਲ ਤੇ ਬਿਠਾ ਕੇ ਕੋਈ ਲੈਫਟ ਨਹੀਂ ਦਿੰਦਾ ਹੁੰਦਾ ਸੀ, ਅੱਜ ਮੈਂ ਤੁਹਾਨੂੰ ਇਹ ਗੱਲ ਮੈਂ ਗਾਰੰਟੀ ਨਾਲ ਕਹਿ ਦਿੰਦਾ, ਮੈਂ ਆਪਣੇ ਅੱਠ ਦਸ ਪਿੰਡਾਂ ਵਿੱਚ ਮੈਂ ਕਿਤੇ ਵੀ ਖੜ੍ਹ ਜਾਵਾਂ ਅੱਡੇ ਤੇ ਜਾ ਕੇ, ਪੰਜਾਂ ਮਿੰਟਾਂ ਵਿੱਚ ਦਸ ਮੋਟਰਸਾਈਕਲ ਰੁਕ ਜੂਗੇ, ਮੌਂਟੀ ਭਾਜੀ ਜਾਣਾ ਕਿਤੇ? ਇਹ ਚੀਜ਼ਾਂ ਜਦੋਂ ਤੁਸੀਂ ਸਹੀ ਹੋ ਜਾਂਦੇ, ਇਹ ਚੀਜ਼ਾਂ ਹੋਣ ਲੱਗ ਪੈਂਦੀਆਂ ਤੁਹਾਡੇ ਨਾਲ।
ਤੇ ਹੁਣ ਜੇਕਰ ਗੱਲ ਕਰੀਏ, ਅ, ਸ- ਤੁਸੀਂ ਫਿਲਹਾਲ ਦੇ ਦਿਨਾਂ ਦੇ ਵਿੱਚ ਕਰ ਕੀ ਰਹੇ ਹੋ, ਖੇਤੀ ਕਰ ਰਹੇ ਹੋ ਨਾਲ ਨਾਲ ਅ, ਤੁਹਾਡਾ ਮੈਂ ਦੇਖਿਆ ਕਿ ਤੁਸੀਂ ਕਾਫੀ ਜ਼ਿਆਦਾ ਕਿਸਾਨੀ ਧਰਨੇ ਦੇ ਵਿੱਚ ਵੀ ਜਿਹੜਾ ਹੈ ਤੁਹਾਡਾ ਕਾਫੀ ਰੋਲ ਰਿਹਾ ਉਸ ਦੇ ਵਿੱਚ ਵੀ।
ਹਾਂਜੀ ਮੈਮ, ਕਿਸਾਨੀ ਦਾ ਮਤਲਬ ਮੈਂ ਬੀਕੇਯੂ ਦੁਆਬਾ ਦਾ ਸਰਕਲ ਪ੍ਰਧਾਨ ਆ, ਤੇ ਉਧਰ ਵੀ ਸੇਵਾ ਕਰਦੇ ਰਹੇ। ਮੇਰੇ ਪਿਤਾ ਜੀ ਦੀ ਡੈਥ ਵੀ ਉਦੋਂ ਅੰਦੋਲਨ ਵਿੱਚ ਹੀ ਬਿਮਾਰ ਹੋ ਗਏ ਸੀਗੇ, ਉਦੋਂ ਹੋਈ ਸੀ ਨਾ। ਤੇ ਇਦਾਂ ਆ ਵੀ ਉਹ ਵੀ ਨਾਲ ਨਾਲ ਕਰੀ ਜਾਂਦੇ, ਖੇਤੀ ਸ਼ੁਰੂ ਤੋਂ ਕਰਦੇ ਆ। ਮਤਲਬ ਚੰਗੀਆਂ ਚੀਜ਼ਾਂ ਜਿਹੜੀਆਂ ਕਰਦੇ ਹੁੰਦੇ ਸੀ ਨਾ ਨਾਲੋਂ ਨਾਲ, ਗਲਤ ਭਾਵੇਂ ਆਪ ਗਲਤ ਸੀਗੇ, ਚੰਗੀਆਂ ਚੀਜ਼ਾਂ ਕਰਦੇ ਹੁੰਦੇ ਸੀ। ਉਹਨਾਂ ਚੰਗੀਆਂ ਚੀਜ਼ਾਂ ਨੇ ਅੱਜ ਸਾਨੂੰ ਠੀਕ ਹੋਣ ਵਿੱਚ ਸਹਾਇਤਾ ਕੀਤੀ ਆ, ਕਿਉਂਕਿ ਇੱਕ ਰਾਈਟਰ ਆ ਮੈਂ, ਲਿਖਣ ਦਾ ਵੀ ਸ਼ੌਂਕ ਆ, ਤੇ ਹੋਰ ਵੀ ਜਿੱਦਾਂ ਮਤਲਬ ਲਾ ਲਓ ਵੀ ਆਪਣੇ ਚੈਨਲ ਤੇ ਮੈਂ ਵੀਡੀਓ ਪਾਉਂਦਾ ਰਹਿਣਾ ਮੌਂਟੀ ਮਾਨ ਵਾਲੇ ਤੇ ਨਾ, ਤੇ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ, ਕਿਉਂਕਿ ਜਿਹੜਾ ਵਿਹਲਾ ਮਨ ਹੁੰਦਾ ਨਾ, ਵਿਹਲਾ ਬੰਦਾ ਬੜਾ ਟਾਈਮ ਲੌਂਗ ਟਾਈਮ ਲਈ ਨਸ਼ਾ ਛੱਡ ਕੇ ਨਹੀਂ ਰਹਿ ਸਕਦਾ। ਜੇ ਤੁਸੀਂ ਲੌਂਗ ਟਾਈਮ ਸਾਰੀ ਉਮਰ ਲਈ ਨਸ਼ਾ ਛੱਡਣਾ ਨਾ, ਤੇ ਉਹਦੇ ਲਈ ਦੋ ਚੀਜ਼ਾਂ ਮੈਂ ਜੋ ਕਰਦਾ, ਮੈਂ ਸਭ ਤੋਂ ਪਹਿਲਾਂ ਜਦੋਂ ਸੁੱਤਾ ਉੱਠਦਾ ਅਰਦਾਸ ਕਰਦਾ ਵੀ ਮਾਲਕਾ ਜਿੰਨੇ ਵੀ ਮੇਰੇ ਸਵਾਸ ਬਚੇ ਆ ਉਹ ਨਸ਼ੇ ਤੋਂ ਬਗੈਰ ਕਢਾਈ, ਠੀਕ ਹੈ ਜੀ, ਤੇ ਅੰਗ ਸੰਗ ਸਹਾਈ ਰਹੀਂ। ਫਿਰ ਮੈਨੂੰ ਇਦਾਂ ਲੱਗਦਾ ਰਹਿੰਦਾ ਵੀ ਜੇ ਮੈਂ ਮੇਰਾ ਕਿਤੇ ਪੈਰ ਥਿੜਕਣ ਵੀ ਲੱਗੇ ਇਸ ਰਸਤੇ ਤੋਂ, ਵੀ ਪ੍ਰਮਾਤਮਾ ਨੇ ਮੈਨੂੰ ਮੋਹਰੇ ਹੋ ਕੇ ਆਪ ਰੋਕ ਲੈਣਾ। ਮਤਲਬ ਕਿਹੜਾ ਪ੍ਰਮਾਤਮਾ ਦੇ ਯਕੀਨ ਵਿਸ਼ਵਾਸ, ਉਹ ਚੀਜ਼ ਤੁਹਾਡੇ ਕੰਮ ਆਉਂਦੀ ਆ ਤੇ ਉਹ ਤੁਹਾਨੂੰ ਅੱਗੇ ਵਧਣ ਵਿੱਚ ਕੰਮ ਕਰਦੀ। ਇੱਕ ਆਪਣੇ ਆਪ ਨੂੰ ਬਿਜ਼ੀ ਰੱਖਣਾ, ਬਿਜ਼ੀ ਰੱਖਣਾ ਆਪਣੇ ਆਪ ਨੂੰ ਬਹੁਤ ਜ਼ਰੂਰੀ ਆ। ਜੇ ਆਪਾਂ ਮੰਜੇ ਤੇ ਪਏ ਰਹੀਏ ਸਾਰੀ ਦਿਹਾੜੀ, ਉਹ ਦੋ ਦਿਨ, ਚਾਰ ਦਿਨ, ਪੰਜ ਦਿਨ, ਉਹ ਫਿਰ ਜਿਹੜਾ ਮਨ ਦਾ ਸੁਭਾਅ ਹੁੰਦਾ ਨਾ, ਉਹ ਪਾਣੀ ਵਰਗਾ ਹੁੰਦਾ। ਆਪਾਂ ਪਾਣੀ ਕਿਤੇ ਵੀ ਡੋਲਦੇ ਉਹਨੇ ਨੀਵੇਂ ਪਾਸੇ ਨੂੰ ਜਾਣਾ। ਇਦਾਂ ਸੇਮ ਮਨ ਦੀ ਕੰਡੀਸ਼ਨ ਆ, ਮਨ ਨੇ ਫਿਰ ਉਹ ਮਾੜੇ ਪਾਸੇ ਨੂੰ ਜਾਣਾ ਹੁੰਦਾ। ਇਸ ਲਈ ਤੁਹਾਨੂੰ ਉੱਚੇ ਪਾਸਿਆਂ ਨੂੰ ਪਾਣੀ ਲੈ ਕੇ ਜਾਣ ਲਈ ਜਿੰਨੀ ਮਿਹਨਤ ਕਰਦੀ ਹੈ ਨਾ, ਕਿਸੇ ਕਿਸਾਨ ਹੋਵੇ ਕੋਈ, ਉਹਨੇ ਜਿੱਦਾਂ ਲਾ ਲਓ ਵੀ ਖੱਤੇ ਨੂੰ ਪਾਣੀ ਲਾਉਣਾ, ਠੀਕ ਹੈ ਜੀ, ਪਾਣੀ ਲਾਉਣਾ, ਜੇ ਉਹੀ ਪਾਣੀ ਜਿੱਦਾਂ ਧੋੜੀ ਕੋਈ ਰਹਿ ਜਾਵੇ ਉੱਚੇ ਪਾਸੇ ਨੂੰ ਲੈ ਕੇ ਜਾਣਾ, ਉਹਨੂੰ ਕਿੰਨੇ ਯਤਨ ਕਰਨੇ ਪੈਂਦੇ ਆ। ਕਈ ਵੇਲੇ ਪਿੱਛੋਂ ਪ੍ਰੈਸ਼ਰ ਨਾਲ ਦੋ ਦੋ ਮੋਟਰਾਂ ਦਾ ਪਾਣੀ ਛੱਡ ਕੇ ਤਾਂ ਚਾੜਨਾ ਪੈਂਦਾ, ਕਈ ਵੇਲੇ ਉਹਨੂੰ ਆੜ ਵਿੱਚ ਆਪ ਵੀ ਦਾ ਪੈਰ ਲਾ ਕੇ ਕਹੀ ਲਾ ਕੇ ਖੜਨਾ ਪੈਂਦਾ ਹੈ ਨਾ ਵੀ ਉਹ ਪਾਣੀ ਦਾ ਫਲੋ ਬਣੇ। ਇਦਾਂ ਹੀ ਜਦੋਂ ਤੁਸੀਂ ਚੰਗੇ ਪਾਸੇ ਨੂੰ ਤੁਰਨਾ, ਤੁਹਾਨੂੰ ਆਪਣੇ ਆਪ ਨੂੰ ਸਟਰੋਂਗ ਕਰਕੇ ਅੱਗੇ ਨੂੰ ਵਧਣਾ ਪੈਂਦਾ।
ਤੇ ਤੁਸੀਂ ਦੱਸਿਆ ਕਿ ਤੁਸੀਂ ਰਾਈਟਰ ਵੀ ਹੋ, ਸਾਨੂੰ ਜ਼ਰੂਰ ਚੰਦ ਲਾਈਨਾਂ ਸੁਣਾਓ, ਤੁਸੀਂ ਕੀ ਲਿਖਿਆ ਉਸ ਦੇ ਬਾਰੇ।
ਮੈਂ ਮੈਡਮ ਤੁਹਾਨੂੰ ਇੱਕ ਮੈਂ ਗੀਤ ਲਿਖਿਆ ਆ ਤੇ ਪੂਰਾ ਹੀ ਸੁਣਾ ਦਈਏ ਜੀ?
ਸੁਣਾਓ ਸੁਣਾਓ।
ਹਾਂ, ਮੈਂ ਗੀਤ ਲਿਖਿਆ ਜੀ, ਮੈਂ ਤੁਹਾਨੂੰ ਪੂਰਾ ਗੀਤ ਸੁਣਾਉਣਾ, ਰੂਹ ਖੁਸ਼ ਹੋ ਜੂਗੀ ਤੁਹਾਡੀ ਸਾਰਿਆਂ ਦੀ। ਸੁਣੋ ਜੀ। ਜਿੱਥੇ ਤੱਕ ਵੀ ਦੁਨੀਆ ਮਰਜੀ ਘੁੰਮ ਲਈਏ, ਜਿਹਦੇ ਜਿੰਨੇ ਮਰਜੀ ਮੱਥੇ ਚੁੰਮ ਲਈਏ, ਜਿਹਦੇ ਜਿੰਨੇ ਮਰਜੀ ਮੱਥੇ ਚੁੰਮ ਲਈਏ, ਬੰਦਾ ਭਾਵੇਂ ਸਾਰੀ ਉਮਰ ਹੀ ਦੌੜਾਂ ਲਾਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਜੇਬਾਂ ਭਾਵੇਂ ਭਰੀਆਂ ਖਾਲੀ ਖਾਲੀ ਜੈ ਰਹੀਏ, ਜਿੰਨਾ ਮਰਜੀ ਜਿਹਦੇ ਨਾਲ ਵੀ ਘੁਲ ਮਿਲ ਹੈ ਲਈਏ, ਜਿੰਨਾ ਮਰਜੀ ਜਿਹਦੇ ਨਾਲ ਵੀ ਘੁਲ ਮਿਲ ਹੈ ਲਈਏ, ਇਸ ਮਿੱਟੀ ਦਾ ਮੋਹ ਜਿਹਾ ਸਾਨੂੰ ਖਿੱਚ ਲਿਆਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ।
ਦੁਨੀਆ ਦੇ ਭੀੜ ਭੜੱਕੇ ਵਿੱਚ ਗੱਲ ਸੱਥਾਂ ਵਾਲੀ ਨਹੀਂ, ਸਭ ਰਾਂਝਾ ਰਾਜੀ ਕਰਦੇ ਨੇ ਕਿਸੇ ਨੂੰ ਕਾਹਲੀ ਨਹੀਂ। ਸਭ ਰਾਂਝਾ ਰਾਜੀ ਕਰਦੇ ਨੇ ਕਿਸੇ ਨੂੰ ਕਾਹਲੀ ਨਹੀਂ। ਝੱਟ ਮਨ ਹੌਲਾ ਹੋ ਜਾਏ ਜਦ ਕੋਈ ਗੱਲ ਸੁਣਾਉਂਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ। ਮੋਂਟੀ ਮਾਨ ਮੈਂ ਜਿਉਂਦੇ ਜੀ ਗਲੀਆਂ ਵਿੱਚ ਵਿਛ ਜਾਵਾਂ, ਮੈਂ ਜਦ ਵੀ ਖਾਕ ਹਾਏ ਹੋਵਾਂ ਤੇ ਖੇਤਾਂ ਵਿੱਚ ਵਿਛ ਜਾਵਾਂ। ਮੈਂ ਜਦ ਵੀ ਖਾਕ ਹਾਏ ਹੋਵਾਂ ਤੇ ਖੇਤਾਂ ਵਿੱਚ ਵਿਛ ਜਾਵਾਂ। ਜਮਸ਼ੇਰ ਵਾਲਾ ਤੇ ਪਿੰਡ ਆਪਣੇ ਨੂੰ ਇੰਨਾ ਕੋਈ ਚਾਹੁੰਦਾ ਏ, ਮੇਰੀ ਰੂਹ ਨੂੰ ਚੈਨ ਤਾਂ ਆਪਣੇ ਪਿੰਡ ਵਿੱਚ ਆ ਕੇ ਆਉਂਦਾ ਏ।
ਬਹੁਤ ਖੂਬ। ਇਸ ਦੇ ਨਾਲ ਜੇਕਰ ਗੱਲ ਕਰੀਏ ਹੁਣ ਦੇ ਸਮੇਂ ਦੀ, ਤਾਂ ਤੁਸੀਂ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਜਾ ਕੇ ਸਪੀਚ ਵੀ ਦਿੰਦੇ ਹੋ, ਹਰ ਸਕੂਲ ਕਾਲਜਸ ਦੇ ਵਿੱਚ ਵੀ ਤੁਹਾਨੂੰ ਬੁਲਾਇਆ ਜਾਂਦਾ ਆ। ਉੱਥੇ ਤੁਸੀਂ ਕੀ ਅਬਜ਼ਰਵ ਕਰਦੇ ਹੋ ਕਿ ਬੱਚਿਆਂ ਦੇ ਦਿਮਾਗ ਦੇ ਵਿੱਚ ਫਿਲਹਾਲ ਦੀ ਘੜੀ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹੈ ਸਥਿਤੀ ਬਣੀ ਹੋਈ ਹੈ?
ਮੈਡਮ, ਮੈਂ ਤੁਹਾਨੂੰ ਪਹਿਲਾਂ ਤਾਂ ਅੰਮ੍ਰਿਤਸਰ ਦੇ ਹਾਲਾਤ ਦੱਸਦਾ। ਇਸ ਵੇਲੇ ਮੈਂ ਅੱਜ ਵੀ ਜਾ ਕੇ ਆਇਆ ਸੀ ਅੰਮ੍ਰਿਤਸਰ, ਉੱਥੇ ਇੰਨਾ ਕੁ ਬੁਰਾ ਹਾਲ ਆ ਨਾ ਨਸ਼ੇ ਦਾ ਜੀ, ਮੈਂ ਕਹਿੰਦਾ ਵੀ ਕਿਹੜਾ ਮੁਹੱਲਾ ਜਿੱਥੇ ਨਸ਼ਾ ਨਹੀਂ ਮਿਲਦਾ। ਡੇਢ ਡੇਢ ਦੋ ਦੋ ਸੌ ਦਾ ਨਸ਼ਾ ਮਿਲਣ ਡਿਆ ਉੱਥੇ, ਇੰਨਾ ਬੁਰਾ ਹਾਲ ਆ। ਮਤਲਬ ਪੂਰੇ ਪੰਜਾਬ ਵਿੱਚ ਮੈਂ ਕਹਿੰਦਾ ਜੇ ਵੱਧ ਤੋਂ ਸਭ ਤੋਂ ਵੱਧ ਨਸ਼ਾ ਵਿਕਦਾ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵਿਕਦਾ, ਵਿਕਦਾ ਸਾਰੇ ਹੀ ਆ, ਪਰ ਅੰਮ੍ਰਿਤਸਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਤਾਂ ਬੁਰਾ ਹਾਲ ਹੋ ਗਿਆ। ਮਤਲਬ ਜਿਹੜੀ ਗੁਰੂ ਦੀ ਨਗਰੀ ਸੀ ਨਾ, ਤੂੰ ਚੱਲ ਸਾਡੀ ਭੈਣ ਆ, ਮੈਨੂੰ ਕਹਿੰਦੇ ਹੋਏ ਵੀ ਸ਼ਰਮ ਲੱਗਦੀ ਆ, ਜੇ ਰਾਤ ਨੂੰ ਬਾਰਾਂ ਵਜੇ ਨਾ ਉੱਥੇ ਰਾਤ ਦੇ ਬਾਰਾਂ ਵਜੇ ਬੰਦਾ ਕੋਈ ਕੱਲ ਇੱਦਾਂ ਮਤਲਬ ਗੱਡੀ ਵਿੱਚ ਗੇੜੀ ਲਾਉਣ ਲੰਘੇ, ਉੱਥੇ ਤੁਹਾਨੂੰ ਕੁੜੀਆਂ ਇੱਦਾਂ ਖੜੀਆਂ ਮਿਲ ਜੂਗੀਆਂ, ਇੱਕ ਇੱਥੇ ਖੜੀ ਆ, ਦੋ ਉੱਥੇ ਖੜੀਆਂ, ਤਿੰਨ ਉੱਥੇ ਖੜੀਆਂ। ਇੰਨੇ ਬੁਰੇ ਹਾਲਾਤ ਹੋਏ ਪਏ ਆ ਇਸ ਵੇਲੇ। ਮਤਲਬ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਤੁਸੀਂ ਦੱਸੋ ਪੰਜਾਬ ਦਾ ਕਿਹੜਾ ਪਿੰਡ ਆ ਜਿੱਥੇ ਨਸ਼ਾ ਨਹੀਂ ਮਿਲਦਾ ਹੈਗਾ? ਤੇ ਪਤਾ ਨਹੀਂ ਸਰਕਾਰ ਕੀ ਕਰਦੀ ਪਈ ਆ। ਸਰਕਾਰ ਨੂੰ ਲੋਕਾਂ ਨੇ ਬੜੀਆਂ ਉਮੀਦਾਂ ਨਾਲ ਲਿਆਂਦਾ ਸੀ, ਪਰ ਇਸ ਵੇਲੇ ਬੁਰਾ ਹਾਲ ਹੈ ਜੀ, ਕਰਦੇ ਹੀ ਨਹੀਂ ਕੁਛ ਹੈਗੇ। ਜੇ ਕੋਈ ਕੰਪਲੇਂਟ ਵੀ ਕਰਨ ਜਾਂਦਾ, ਕੰਪਲੇਂਟ ਕਰਨ ਵਾਲੇ ਥਾਣੇ ਚੋਂ ਬਾਹਰ ਬਾਅਦ ਚੋਂ ਆਉਂਦੇ ਆ, ਤੇ ਹਜੇ ਉਹਨਾਂ ਦਾ ਇੱਕ ਪੈਰ ਹੀ ਥਾਣੇ ਦੇ ਬਾਹਰ ਹੁੰਦਾ, ਤੇ ਜਿਹਦੀ ਸ਼ਿਕਾਇਤ ਲਾ ਕੇ ਆਏ ਹੁੰਦੇ ਉਹ ਵੇਚਦਾ ਆ, ਤੇ ਉਹਦੇ ਤੱਕ ਪਹਿਲਾਂ ਫੋਨ ਪਹੁੰਚ ਜਾਂਦਾ। ਆਹ ਹਾਲਾਤ ਬਣੇ ਪਏ ਆ। ਮਤਲਬ ਇਹ ਜਿਹੜਾ ਨਾ ਮਾਫੀਆ ਆ, ਇਸ ਵੇਲੇ ਸਰਕਾਰ ਜਿਹੜੀ ਆ ਐਮ ਐਲ ਏ ਦੀ ਸਰਕਾਰ ਨਹੀਂ ਹੈਗੀ, ਇਸ ਵੇਲੇ ਮਾਫੀਆ ਦੀ ਸਰਕਾਰ ਚੱਲਣ ਡਈ ਆ। ਤੁਸੀਂ ਮਾਈਨਿੰਗ ਦੇਖ ਲਓ, ਉਹ ਧੜਾ ਧੜ ਹੋ ਰਹੀ ਆ, ਸਾਰਾ ਪੰਜਾਬ ਪੁੱਟ ਦਿੱਤਾ, ਸੱਤਰ ਸੱਤਰ ਫੁੱਟ ਅੱਸੀ ਅੱਸੀ ਫੁੱਟ ਮਾਈਨਿੰਗ ਹੋ ਗਈ ਆ। ਮਤਲਬ ਹਰ ਪਾਸੇ ਹੀ ਬੁਰੇ ਹਾਲਾਤ ਬਣੇ ਪਏ ਆ। ਮਤਲਬ ਪੰਜਾਬ ਨੂੰ ਬਚਾਉਣ ਲਈ ਪੰਜਾਬੀ ਮੂਹਰੇ ਆਉਣਾ ਚਾਹੀਦੇ ਆ। ਜੇ ਪੰਜਾਬੀ ਨਹੀਂ ਮੂਹਰੇ ਆਊਗੇ ਤੇ ਦੂਜੀਆਂ ਸਟੇਟਾਂ ਤੋਂ ਤਾਂ ਬਸ਼ਿੰਦੇ ਆਈ ਜਾਂਦੇ ਆ ਪੰਜਾਬ ਨੂੰ ਸਾਂਭਣ ਵਾਲੇ, ਕਿਉਂਕਿ ਸਰਕਾਰਾਂ ਨੂੰ ਵੀ ਇਹ ਹੈ ਨਾ ਵੀ ਸਾਡੇ ਮੂਹਰੇ ਕੋਈ ਬੋਲਣ ਵਾਲਾ ਨਾ ਰਵੇ। ਉਹ ਬੋਲਣ ਵਾਲੇ ਉਹ ਤਾਂ ਹੀ ਉਹੋ ਹੀ ਹੋਣਗੇ ਜਿਨ੍ਹਾਂ ਨੇ ਸਰਕਾਰ ਨੂੰ ਕੁਝ ਪੁੱਛਣਾ ਹੀ ਨਹੀਂ ਹੈਗਾ, ਤਾਂ ਉਹਨਾਂ ਨੂੰ ਤਾਂ ਆਪਣੇ ਇੱਥੇ ਹੋਣਾ ਵੀ ਕੰਮ ਕਰਾਂਗੇ, ਇਦਾਂ ਜਾਵਾਂਗੇ। ਤੇ ਪੰਜਾਬੀ ਸਾਡੇ ਵਿਦੇਸ਼ਾਂ ਵਿੱਚ ਜਾਣ ਡਏ ਆ, ਆਹ ਹਾਲਾਤ ਬਣੇ ਪਏ।
ਤੁਸੀਂ ਗੱਲ ਕੀਤੀ ਕਿ ਅ, ਜਦੋਂ ਕੋਈ ਕੰਪਲੇਂਟ ਕਰਨ ਜਾਂਦਾ ਹੈ ਕਿਸੇ ਵੀ ਅ, ਨਸ਼ਾ ਵੇਚਣ ਵਾਲੇ ਦੇ ਖਿਲਾਫ, ਉਹਦੇ ਉੱਤੇ ਤਾਂ ਕਾਰਵਾਈ ਕੀ ਹੁੰਦੀ, ਉਹਦੇ ਅ, ਜਿਹਨੇ ਉਹਦੇ ਖਿਲਾਫ ਕੰਪਲੇਂਟ ਕੀਤੀ ਹੁੰਦੀ ਆ, ਉਹਨੂੰ ਪਰੇਸ਼ਾਨੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਵੀ ਜਦੋਂ ਆਪਣੇ ਸਮੇਂ ਦੇ ਵਿੱਚ ਨਸ਼ਾ ਕਰਦੇ ਸੀ, ਤੁਸੀਂ ਕਈਆਂ ਕੋਲ ਨਸ਼ਾ ਲੈਂਦੇ ਹੋਵੋਗੇ, ਤੁਸੀਂ ਕਦੀ ਉਹਨਾਂ ਦੀ ਕੰਪਲੇਂਟ ਪਾਈ ਜਾਂ ਫਿਰ ਤੁਹਾਡੇ ਵੱਲੋਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਦੀ ਮੰਗ ਕੀਤੀ ਗਈ?
ਮੈਡਮ, ਇਦਾਂ ਨਾ ਸਮੇਂ-ਸਮੇਂ ਤੇ ਜਿੱਦਾਂ ਜਿਹੜੇ ਪੰਜਾਬੀ ਆ, ਜਦੋਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਆ ਨਾ, ਉਹ ਆਪਣੇ ਲਈ ਪੂਰੇ ਯਤਨ ਕਰਦੇ ਆ। ਜਦ ਮੋਹਰਿਓਂ ਜਿੱਥੇ ਜਾ ਕੇ ਹੁਣ ਸਾਡੀ ਸੁਣਵਾਈ ਹੋਣੀ ਆ, ਜਦ ਮੋਹਰਿਓਂ ਕੋਈ ਰਿਸਪੌਂਸ ਹੀ ਨਹੀਂ ਮਿਲਣਾ ਹੈਗਾ, ਤੇ ਉਹ ਫਿਰ ਦੂਜਿਆਂ ਨੂੰ ਲੱਗਣ ਲੱਗ ਪੈਂਦਾ ਯਾਰ ਅਸੀਂ ਬੈਰ ਕਾਹਤੇ ਪਾਈਏ ਨਾ। ਤੇ ਇਦਾਂ ਵੀ ਕੁਛ ਡਟੇ ਵੀ ਰਹਿੰਦੇ ਆ ਤੇ ਕੁਛ ਜਿਹੜੇ ਆ ਉਹ ਚੀਜ਼ ਤੋਂ ਪਿੱਛੇ ਹਟ ਜਾਂਦੇ, ਅਗਲੇ ਆਪਣੀਆਂ ਟੱਕਰਾਂ ਟੁੱਕਰਾਂ ਮਾਰ ਕੇ ਨਾ ਪਿੱਛੇ ਹਟ ਜਾਂਦੇ ਆ। ਪਰ ਇਸ ਵੇਲੇ ਇੰਨਾ ਬੁਰਾ ਹਾਲ ਆ ਵੀ ਅਗਲੇ ਨਸ਼ਾ ਵੇਚਣ ਵਾਲੇ ਤੁਹਾਡੀ ਜੇਬ 'ਚ ਪੈਸੇ ਹੋਣੇ ਚਾਹੀਦੇ, ਜਿੱਥੋਂ ਮਰਜ਼ੀ ਨਸ਼ਾ ਲੈ ਲਓ, ਇੱਧਰ ਨੂੰ ਨਿਕਲ ਜਾਓ, ਉੱਧਰ ਨੂੰ ਨਿਕਲ ਜਾਓ, ਉੱਧਰ ਨੂੰ ਨਿਕਲ ਜਾਓ, ਨਸ਼ਾ ਥਾਂ ਥਾਂ ਹੋਇਆ ਪਿਆ ਆ। ਤੇ ਸਰਕਾਰ ਤੇ ਤੁਸੀਂ ਬਾਕੀ ਤੇ ਛੱਡੋ, ਸਰਕਾਰ ਕਹਿੰਦੀ ਆ ਵੀ ਚਲੋ ਪੰਜਾਬ ਜੇ ਆਪਾਂ ਮੰਨ ਲਈਏ ਬਹੁਤ ਖੁੱਲ੍ਹਾ ਆ, ਡੁੱਲਾ ਆ ਨਾ, ਵੀ ਸਾਡਾ ਪ੍ਰੋਪਰ ਤਰੀਕੇ ਨਾਲ ਕੰਟਰੋਲ ਨਹੀਂ ਹੁੰਦਾ ਹੈਗਾ। ਜੇਲ੍ਹਾਂ ਜਿਹੜੀਆਂ ਆ ਉਹ ਤਾਂ ਚਾਰ ਦੀਵਾਰੀ ਦੇ ਅੰਦਰ ਆ, ਉੱਥੇ ਕੰਟਰੋਲ ਕਰਕੇ ਦਿਖਾ ਦਿਓ। ਚਲੋ ਛੱਡੋ ਪੰਜਾਬ ਸਾਰਾ, ਤੁਸੀਂ ਤੁਸੀਂ ਸਿਰਫ ਜੇਲ੍ਹਾਂ ਦੇ ਵਿੱਚ ਹੀ ਕੰਟਰੋਲ ਕਰ ਦਿਓ। ਉੱਥੇ ਤਿੰਨ ਤਿੰਨ ਸੌ ਰੁਪਏ ਦੀ ਮੁੰਡੇ ਜਿਹੜੇ ਬਾਹਰ ਆਉਂਦੇ ਜੇਲ੍ਹਾਂ 'ਚੋਂ ਦੱਸਦੇ, ਕਹਿੰਦੇ ਇੱਕ ਬੀੜੀ ਮਿਲਦੀ ਆ। ਦੱਸੋ, ਦਸਾਂ ਰੁਪਏ ਦਾ ਬੀੜੀ ਦਾ ਬੰਡਲ ਆ, ਉੱਥੇ ਤਿੰਨ ਤਿੰਨ ਸੌ ਦੀ ਇੱਕ ਬੀੜੀ ਮਿਲਦੀ ਆ। ਆਹ ਹਾਲਾਤ ਬਣੇ ਪਏ ਆ। ਇਹ ਤਾਂ ਲਾ ਲਓ ਵੀ ਜਿਨ੍ਹਾਂ ਨੂੰ ਅਸੀਂ ਜਿਤਾ ਕੇ ਭੇਜ ਦਿੰਦੇ ਆ, ਕੋਈ ਵੀ ਸਰਕਾਰ ਆਵੇ ਵਾਅਦੇ ਕਰਕੇ ਆ ਜਾਂਦੀ ਆ, ਪਰ ਮੁੜ ਕੇ ਉਹ ਪਤਾ ਨਹੀਂ ਕੀ ਚੱਕਰ ਹੋ ਜਾਂਦਾ ਵੀ ਚੁੱਪ ਹੀ ਕਰ ਜਾਂਦੇ ਆ। ਨਾ ਉਹਨਾਂ ਚੀਜ਼ਾਂ ਉੱਤੇ ਕਾਰਵਾਈਆਂ ਹੁੰਦੀਆਂ ਆ ਤੇ ਨਾ ਹੀ ਜਿੰਨੇ ਜੋਸ਼ ਨਾਲ ਆਉਂਦੇ ਆ, ਮਤਲਬ ਗੱਲਾਂ ਕਰਕੇ ਆ ਜਾਂਦੇ ਆ, ਪਰ ਓਨੇ ਜੋਸ਼ ਨਾਲ ਕੰਮ ਨਹੀਂ ਕਰ ਪਾਉਂਦੇ ਹੈਗੇ। ਪਤਾ ਨਹੀਂ ਕੀ ਇਹਨਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਆ ਵੀ ਖਰੇ ਇਹ ਲਾ ਲਓ ਵੀ ਸੈਂਟਰ ਸਰਕਾਰ ਵੱਲੋਂ ਹੀ ਕੋਈ ਲਾ ਲਓ ਵੀ ਇਹਨਾਂ ਨੂੰ ਸਮਝਾ ਦਿੱਤਾ ਜਾਂਦਾ, ਭਾਈ ਆਹ ਤੁਹਾਡਾ ਦਾਇਰਾ ਆ, ਇਹਦੇ ਅੰਦਰ ਅੰਦਰ ਰਹੋ ਜੇ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣਾ, ਜੇ ਬਾਹਰ ਦੇਖਣ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਹਾਨੂੰ ਕੁਰਸੀ ਤੋਂ ਲਾਹ ਦਿੱਤਾ ਜਾਊਗਾ। ਖਰੇ ਤੇ ਇਹ ਗੱਲਾਂ ਬਾਤਾਂ ਹੁੰਦੀਆਂ, ਪਤਾ ਨਹੀਂ ਕੀ ਇਹਨਾਂ ਦੀਆਂ ਮਜਬੂਰੀਆਂ। ਇਹ ਤਾਂ ਹੁਣ ਜਿਹੜੀ ਵੀ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਦਾ ਕੋਈ ਢਿੱਡ ਫੋਲ ਕੇ ਦੇਖੇ ਤਾਂ ਫੇਰ ਹੀ ਪਤਾ ਲੱਗੇ ਵੀ ਉਹ ਕਾਹਤੇ ਚੁੱਪ ਬੈਠੇ ਆ, ਕਾਹਤੇ ਨਹੀਂ ਕਾਰਵਾਈਆਂ ਕਰਦੇ, ਕਾਹਤੇ ਨਹੀਂ ਜੋ ਉਹਨਾਂ ਦੀ ਜ਼ਿੰਮੇਵਾਰੀ ਲਈ ਉਹਨਾਂ ਨੂੰ ਬਣਾਇਆ ਗਿਆ ਆ, ਉਹ ਕਾਹਤੇ ਨਹੀਂ ਉਹਨਾਂ ਰਾਹਾਂ ਉੱਤੇ ਚੱਲਦੇ।
ਤੇ ਤੁਸੀਂ ਭਾਜੀ ਕੀ ਅ, ਇੱਕ ਮੈਸੇਜ ਤੁਸੀਂ ਸਾਡੇ ਸਰੋਤਿਆਂ ਨੂੰ ਦੇਣਾ ਚਾਹੋਗੇ ਜਾਂ ਫਿਰ ਉਹਨਾਂ ਨੌਜਵਾਨਾਂ ਨੂੰ ਦੇਣਾ ਚਾਹੋਗੇ ਜੋ ਕਿ ਨਸ਼ਾ ਛੱਡਣਾ ਚਾਹੁੰਦੇ ਆ, ਸਹੀ ਰਾਹ ਤੇ ਪੈਣਾ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਕੋਈ ਸਹੀ ਗਾਈਡੈਂਸ ਨਹੀਂ ਮਿਲਦੀ?
ਮੈਡਮ, ਇਦਾਂ ਆ ਵੀ ਪ- ਪਹਿਲਾਂ ਆਪਣੇ ਆਪ ਨੂੰ ਟਾਈਮ ਦੇਣਾ ਪੈਂਦਾ। ਤੇ ਮੇਰੇ ਨੂੰ ਇੱਕ ਨਾ ਮੁੰਡੇ ਦਾ ਫੋਨ ਆਇਆ ਇੰਗਲੈਂਡ ਵਿੱਚੋਂ, ਮੈਂ ਇੱਕ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਆਪਣਾ ਨੰਬਰ ਦੇ ਦਿੱਤਾ ਵਿੱਚ ਨਾ। ਉਹ ਕਹਿੰਦਾ, ਭਾਜੀ ਮੈਂ ਫੀਮ ਖਾਨਾ ਆ ਤੇ ਮੈਂ ਪੰਜ ਲੱਖ ਰੁਪਈਆ ਕਮਾਉਣਾ ਆ, ਮੈਂ ਟਰੱਕ ਚਲਾਉਣਾ ਬਾਹਰ ਹਨਾ, ਤੇ ਅ, ਅਮਰੀਕਾ ਸੀ ਉਹ। ਕਹਿੰਦਾ ਮੈਂ ਪੰਜ ਲੱਖ ਰੁਪਈਆ ਕਮਾਉਣਾ ਪਰ ਮੇਰਾ ਢਾਈ ਲੱਖ ਰੁਪਈਆ ਫੀਮ 'ਚ ਚਲ ਜਾਂਦਾ, ਮੈਨੂੰ ਕੋਈ ਇਦਾਂ ਦੀ ਗੱਲ ਦੱਸ ਦੇ ਵੀ ਮੈਂ ਨਸ਼ਾ ਛੱਡ ਦੇਵਾਂ। ਤੇ ਮੈਂ ਉਹਨੂੰ ਇਹ ਗੱਲ ਕਹੀ, ਭਰਾ ਵੀ ਨਸ਼ਾ ਜਿਹੜਾ ਉਹ ਨਾ ਦਵਾਈਆਂ ਨਾਲ ਛੱਡਿਆ ਜਾਂਦਾ ਹੈ। ਨਸ਼ਾ ਨਾ ਤੁਸੀਂ ਕਹਿ ਦੋਗੇ ਵੀ ਜੇ ਮੈਂ ਚਿੱਟਾ ਪੀਣਾ ਜਾਂ ਫੀਮ ਖਾਨਾ, ਮੈਂ ਦਾਰੂ ਪੀਣ ਲੱਗ ਪਵਾਂ ਤਾਂ ਛੱਡ ਦੂੰਗਾ, ਉਹ ਵੀ ਥੋੜੇ ਦਿਨ ਲਈ ਹੁੰਦਾ ਆ, ਬਾਅਦ ਚੋਂ ਫੇਰ ਬੰਦਾ ਉੱਥੇ ਆ ਜਾਂਦਾ। ਨਸ਼ਾ ਛੱਡਣ ਲਈ ਤੁਹਾਨੂੰ ਇੱਕ ਆਪਣੇ ਆਪ ਨੂੰ ਟਾਈਮ ਦੇਣਾ ਪੈਂਦਾ ਹੈ। ਤੁਸੀਂ ਆਪਣੇ ਆਪ ਨੂੰ ਛੇ ਮਹੀਨੇ, ਚਾਰ ਮਹੀਨੇ ਦੋ, ਉਦੋਂ ਬਾਅਦ ਚ ਜਦੋਂ ਤੁਹਾਡੀ ਨੀਂਹ ਵੱਜ ਗਈ ਹੈ ਨਾ, ਫਿਰ ਤੁਸੀਂ ਆਪੇ ਹੀ ਹੌਲੀ ਹੌਲੀ ਸਟੈਪ ਬਾਏ ਸਟੈਪ ਗਾਂਹ ਵਧੀ ਜਾਓ ਹਨਾ। ਤੇ ਜੇ ਆਪਾਂ ਕਹੀਏ ਵੀ ਸਾਨੂੰ ਘਰ ਬੈਠੇ ਨੂੰ ਸਾਰਾ ਕੁਝ ਮਿਲ ਜਾਵੇ, ਮਤਲਬ ਤੁਹਾਨੂੰ ਯਤਨ ਤਾਂ ਆਪ ਹੀ ਕਰਨੇ ਪੈਂਦੇ ਆ ਬੰਦੇ ਨੂੰ। ਇਹ ਇਹ ਹੁਣ ਤਾਂ ਹੈ ਨਹੀਂ ਵੀ ਅ, ਰੋਟੀ ਪੱਕੀ ਪਈ ਆ ਤੇ ਦੂਜੇ ਨੇ ਆਣ ਕੇ ਮੂੰਹ 'ਚ ਪਾ ਦੇਣੀ ਹੈ ਨਾ। ਤੇ ਮੈਂ ਅ- ਅਸੀਂ ਤਾਂ ਰਾਸਤਾ, ਮੈਂ ਤਾਂ ਹੁਣ ਜਿੱਦ- ਜਿਨ੍ਹਾਂ ਰਾਹਾਂ 'ਚੋਂ ਨਿਕਲਿਆ, ਮੈਨੂੰ ਹੁਣ ਕਿਸੇ ਨੇ ਰਾਸਤਾ ਦੱਸਿਆ, ਮੈਂ ਉਹਨਾਂ ਰਾਹਾਂ ਉੱਤੇ ਆਪ ਤੁਰਿਆ ਨਾ, ਖੁਦ ਖੁਦ ਤੁਰ ਕੇ ਤੇ ਅੱਜ ਇੱਥੇ ਤੱਕ ਇੱਕ ਸਾਲ ਹੋ ਗਿਆ ਪਹੁੰਚੇ ਆ। ਤੇ ਪਰ ਹੁਣ ਜੇ ਬੰਦਾ ਕੋਈ ਕਹੇ ਮੈਨੂੰ ਅ, ਰਾਹ ਰਾਹ ਦੱਸੀ ਜਾਓ ਤੇ ਮੈਂ ਉਹਨਾਂ ਰਾਹਾਂ ਉੱਤੇ ਚੱਲਣਾ ਨਹੀਂ ਹੈਗਾ, ਤੇ ਉਹ ਤਾਂ ਫੇਰ ਦੱਸੋ ਵੀ ਦੱਸਣ ਵਾਲਾ ਵੀ ਫਿਰ ਬੰਦਾ ਸੋਚਦਾ ਵੀ ਮੈਂ ਇਹਨੂੰ ਹੁਣ ਕੀ ਅਕਲ ਦੀ ਗੱਲ ਦੱਸਾਂ ਨਾ। ਮਤਲਬ ਨਸ਼ਾ ਜੇ ਨਾ ਛੱਡੂਗੇ ਫਿਰ ਦੁਨੀਆ ਛੱਡ ਜੂਗੇ, ਦੋ ਹੀ ਚੀਜ਼ਾਂ ਆ ਤੁਹਾਨੂੰ ਸਾਹਮਣੇ ਹੀ ਆ। ਅ, ਨਸ਼ਾ ਅ, ਕਰਨ ਵਾਲੇ ਕਿੰਨੇ ਮਰ ਗਏ ਆ ਨਸ਼ਾ ਕਰਦੇ ਕਰਦੇ। ਨਸ਼ਾ ਅ, ਛੱਡਦਾ ਹੋਇਆ ਕੋਈ ਮਰਦਾ ਦੇਖਿਆ? ਕੋਈ ਨਹੀਂ ਮਰਦਾ, ਵਹਿਮ ਹੁੰਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਾਨੂੰ ਆਪਣਾ ਸਮਾਂ ਦੇਣ ਦੇ ਲਈ।
Thank you ਜੀ।
ਸੋ ਇਹ ਸਨ ਸਾਡੇ ਨਾਲ ਮੌਂਟੀ ਮਾਨ ਜੀ, ਜਿਨ੍ਹਾਂ ਨੇ ਨਸ਼ੇ ਦੇ ਦਲਦਲ ਦੇ ਵਿੱਚ ਤੇਈ ਚੌਵੀ ਸਾਲ ਆਪਣੀ ਜ਼ਿੰਦਗੀ ਖਰਾਬ ਕਰਨ ਤੋਂ ਬਾਅਦ ਅੱਜ ਇਸ ਅ, ਰਾਹ ਤੇ ਖੜੇ ਨੇ ਕਿ ਉਹਨਾਂ ਨੂੰ ਇਸ ਵੀਹ ਤਰੀਕ ਨੂੰ ਇੱਕ ਸਾਲ ਹੋ ਜਾਣਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕੋਈ ਵੀ ਨਸ਼ਾ ਨਹੀਂ ਕੀਤਾ, ਆਪਣੀ ਜ਼ਿੰਦਗੀ ਦੇ ਇੱਕ ਸਾਲ ਨੂੰ ਪੂਰੀ ਤਰ੍ਹਾਂ ਨਾਲ ਆਪਣੇ ਖੁੱਲ੍ਹ ਕੇ ਜੀਆ ਹੈ ਔਰ ਲੋਕਾਂ ਨੂੰ ਵੀ ਇਸ ਚੀਜ਼ ਦੀ ਜਿਹੜੀ ਆ ਅ, ਪ੍ਰੇਰਨਾ ਦਿੰਦੇ ਹੋਏ ਨਜ਼ਰ ਆਉਂਦੇ ਆ ਕਿ ਜੇਕਰ ਤੁਸੀਂ ਨਸ਼ਾ ਛੱਡਣਾ ਹੈ ਤੇ ਆਪਣੇ ਆਪ ਤੇ ਵਿਸ਼ਵਾਸ ਕਰੋ, ਆਪਣੇ ਆਪ ਤੇ ਯਕੀਨ ਰੱਖੋ, ਤਾਂ ਹੀ ਤੁਸੀਂ ਨਸ਼ੇ ਦੇ ਦਲਦਲ ਚੋਂ ਬਾਹਰ ਨਿਕਲ ਸਕੋਗੇ। ਕੈਮਰਾ ਪਰਸਨ ਓਮ ਦੇ ਨਾਲ ਭਾਵਨਾ, ਜਲੰਧਰ।